ਹਾਂਜੀ ਬਾਈ, ਕੀ ਹਾਲ ਚਾਲ ਨੇ ਬਾਈ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਬੂਤਰਬਾਜ਼ਾਂ ਦੇ ਬਾਈ ਸਫ਼ਰ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਆਪਾਂ ਪਹੁੰਚਿਆ ਜ਼ਿਲ੍ਹਾ ਲੁਧਿਆਣੇ ਦਾ ਵੱਡਾ ਪਿੰਡ ਆ ਹਿੱਸੋਵਾਲ। ਕਬੂਤਰਬਾਜ਼ੀ ਦੇ ਵਿੱਚ ਕਹਿੰਦੇ ਫਿਰ ਵੱਡਾ ਨਾਂ ਹੈਗਾ, ਜਿੰਨੇ ਵੀ ਸ਼ੌਕੀਨ ਭਰਾ ਨੇ ਸਾਰੇ ਭਰਾ ਜਾਣਦੇ ਨੇ ਵੀ ਹਿੱਸੋਵਾਲ ਦੀ ਕਬੂਤਰਬਾਜ਼ੀ ਲਈ ਕੀ ਦੇਣ ਆ ਤੇ ਕੀ ਉਪਲਬਧੀ ਆ। ਤੇ ਅੱਜ ਬਾਈ ਜੋਤ ਕੋਲੇ ਪਹੁੰਚੇ ਆ। ਪਹਿਲਾਂ ਕਰਦੇ ਆ ਬਾਈ ਦਾ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸ਼ੌਕੀ ਪਿੰਡ ਵਾਲਿਆਂ ਨੂੰ, ਤੁਹਾਨੂੰ ਚੈਨਲ ਨੂੰ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ ਬਾਈ ਜਿਹੜਾ ਤੁਸੀਂ ਸਾਡੇ ਘਰੇ ਆਏ, ਮਾਣ ਬਖਸ਼ਿਆ।
ਸ਼ੁਕਰੀਆ ਬਾਈ, ਸ਼ੁਕਰੀਆ ਬਾਈ। ਨਾਲ ਬਾਈ ਡਾਕਟਰ ਸਾਹਿਬ ਆਪਣੇ ਤੇ ਇੱਧਰ ਬਾਈ ਬੱਬੂ। ਤੇ ਆਪਾਂ ਹੁਣ ਤੋਰਦੇ ਹਾਂ ਗੱਲਬਾਤ ਦੇ ਸਫ਼ਰ ਨੂੰ ਅੱਗੇ ਹੋਏ। ਬਾਈ ਹੋਰ ਸਿਹਤਾਂ ਕਿੱਦਾਂ ਨੇ?
ਇਹ ਤਾਂ ਕਿਰਪਾ ਪ੍ਰਮਾਤਮਾ ਦੀ ਬਾਈ, ਐਨ ਚੜ੍ਹਦੀ ਪੂਰੀ ਬਾਈ, ਐਨ ਕਿਰਪਾ ਪ੍ਰਮਾਤਮਾ ਦੀ
ਹੂੰ, ਚੜ੍ਹਦੀ ਕਲਾ ਬਾਈ, ਸਹੀ ਗੱਲ ਆ ਬਾਈ। ਪਹਿਲਾਂ ਬਾਈ ਕਬੂਤਰਬਾਜ਼ੀ ਦੇ ਵਿੱਚ ਕਿੰਨਾ ਕੁ ਪਿਆਰ ਖੱਟਿਆ, ਕਿੰਨੇ ਕੁ ਯਾਰੀ ਦੋਸਤੀ ਖੱਟੀ ਆ?
ਬਾਈ। ਬਸ ਪਿਆਰ ਹੀ ਖੱਟਿਆ ਕਬੂਤਰਬਾਜੀ 'ਚ, ਯਾਰੀ ਦੋਸਤੀ ਤਾਂ ਜਿਹੜੀ ਹੈਗੀ ਹੈਗੀ, ਪਿਆਰ ਬਹੁਤ ਖੱਟਿਆ।
ਹੂੰ ਹੂੰ
ਬੱਚੇ ਵੀ ਪਿਆਰ ਕਰਦੇ ਆ ਬਾਈ,
ਕਬੂਤਰਬਾਜ਼ੀ ਨਾਲ ਬਈ ਇਹੋ ਜਿਹੇ ਸਫ਼ਰ ਵੀ ਬਣੇ ਨੇ ਜਿਨ੍ਹਾਂ ਨਾਲ ਪਰਿਵਾਰਾਂ ਤੱਕ ਵਰਤੇ ਆਪਾਂ।
ਵਰਤਦੇ ਹੀ ਆ ਬਾਈ, ਅੱਜ ਵੀ ਵਰਤਦੇ ਆ ਤੇ ਵਰਤਦੇ ਰਹਾਂਗੇ।
ਹੂੰ
ਬਾਕੀ ਆ ਪੰਜਾਬ ਨਾਲ ਸਾਰੇ ਨਹੀਂ ਵਰਤਦੇ ਆ ਬਾਈ। ਆਪਣਾ ਬਾਈ ਇੱਕ ਅਸੂਲ ਆ, ਕਿਸੇ ਦੇ ਖੁਸ਼ੀ ਜਾਈਏ ਨਾ ਜਾਈਏ, ਗਮੀ 'ਚ ਵੀ ਜ਼ਰੂਰ ਜਾ ਖੜੀਦਾ।
ਹੂੰ ਹਾਂ, ਇਹ ਬਾਈ ਸੁਣਿਆਗਾ ਬਾਈ, ਹਾਂ
ਆਪਾਂ ਹਰ ਇੱਕ ਦੇ ਦੁੱਖ ਸੁੱਖ 'ਚ ਜ਼ਰੂਰ ਖੜੀਦਾ ਬਾਈ, ਚਾਹੇ ਜਾਣਦੇ ਵੀ ਨਾ ਹੋਈਏ।
ਸਾਰੇ ਜਾਣਦੇ ਨੇ ਇਹ ਗੱਲ ਤੇ ਬਾਈ ਸਾਨੂੰ ਆਪਾਂ ਤੁਹਾਨੂੰ ਇਹਦੇ ਵੱਲੋਂ ਸਲੂਟ ਕਰਦੇ ਆ ਬਾਈ ਇਹ ਗੱਲ ਦਾ। ਕਿੰਨਾ ਟਾਈਮ ਹੋ ਗਿਆ ਬਾਈ ਕਬੂਤਰਬਾਜ਼ੀ ਕਰਦੇ ਨੂੰ?
ਕਬੂਤਰਬਾਜੀ ਬਾਈ ਲੱਗੇ ਹੋਏ ਆ ਦੋ ਹਜ਼ਾਰ ਅੱਠ ਦੇ।
ਦੋ ਹਜ਼ਾਰ, ਮਤਲਬ ਸ਼ੌਂਕ ਜਿਹੜਾ ਬਾਜ਼ੀਆਂ ਛੱਡਣ ਲੱਗ ਗਏ ਸੀ, ਸ਼ੌਂਕ ਉਦੋਂ ਪੈਂਦਾ ਜੀ?
ਸ਼ੌਕ ਹੀ ਸ਼ੌਕ ਪੈ ਗਿਆ ਸੀ ਚਾਰ 'ਚ।
ਉਦੋਂ ਪਹਿਲਾਂ
ਚਾਰ ਚਾਰ ਤੋਂ ਬਾਅਦ ਬਾਈ ਮਿੱਕੀ ਕੋਲੇ ਗਏ ਅਸੀਂ ਅੱਠ 'ਚ। ਅੱਠ 'ਚ ਬੜਾ ਜ਼ਿਆਦਾ ਸ਼ੌਕ ਵੱਧ ਗਿਆ ਸੀ
ਜਦੋਂ ਬਾਈ ਤੁਹਾਨੂੰ ਦੋ ਹਜ਼ਾਰ ਚਾਰ ਚ ਉਦੋਂ ਕਿੰਨੀ ਕੁ ਉਮਰ ਸੀ?
ਬਾਈ। ਉਹ ਤਾਂ ਵਿਆਹ ਵੀ ਨਹੀਂ ਹੋਏ ਹੋਏ ਸੀ, ਹਾਂ ਨਿਆਣੇ ਸੀ।
ਉਦੋਂ ਜਮਾਂ ਨਿਆਣੇ ਸੀ, ਨਿਆਣੇ ਨਿਆਣੀ ਉਮਰ ਸੀ।
ਹਾਂ ਹਾਂ ਬਾਈ,
ਇਹ ਸ਼ੌਂਕ ਕਿਵੇਂ ਪੈ ਜਾਂਦਾ ਬਈ? ਇੱਥੋਂ ਪਿੰਡ ਚੋਂ ਹੀ ਪੈ ਜਾਂਦਾ ਕਬੂਤਰਾਂ ਦਾ ਕਿੱਥੋਂ?
ਬਾਈ ਆਈਂ ਪੈ ਜਾਂਦਾ। ਸਾਡੇ ਪਿੰਡ ਵਾਲਾ ਹੈਪੀ ਬਾਜੀਆਂ ਛੱਡਦਾ ਬਾਈ, ਉਹਨੂੰ ਦੇਖ ਕੇ ਸ਼ੌਕ ਪਿਆ ਸੀ।
ਓਕੇ, ਠੀਕ ਹੈ ਬਈ।
ਹੂੰ
ਫਿਰ ਤੁਸੀਂ ਘਰੇ ਕਬੂਤਰ ਕਦੋਂ ਲੈ ਕੇ ਆਉਂਦੇ ਆ ਬਈ?
ਘਰੇ ਸਾਡੇ ਕਬੂਤਰ ਪਹਿਲਾਂ ਹੀ ਸੀ ਬਾਈ, ਬਜ਼ੁਰਗਾਂ ਦੇ ਨਹੀਂ ਸੀ, ਊਂ ਮੰਨ ਲਓ ਰੱਖੇ ਹੋਏ ਸੀ।
ਬਜ਼ੁਰਗਾਂ ਦੇ ਸੀ।
ਸਾਨੂੰ ਮਹਾਂਪੁਰਸ਼ਾਂ ਨੇ ਕਿਹਾ ਸੀ, ਰਕਬੇ ਵਾਲਿਆਂ ਨੇ, ਵੀ ਤੁਸੀਂ ਕਬੂਤਰ ਰੱਖੋ, ਸਾਨੂੰ ਵਧੀਆ ਪ੍ਰਮਾਤਮਾ ਨੇ ਜਾਣੀ ਕਿ ਦੇਣੀ ਆ ਮੈਨੂੰ।
ਅੱਛਾ ਠੀਕ ਹੈ। ਹੂੰ ਲੈ ਬਈ ਇਹ ਵੀ ਵੱਡੀ ਗੱਲ ਆ। ਲੈ ਆਪਾਂ ਹੁਣ ਇਹ ਗੱਲ ਤੋਂ ਬਾਈ ਤੋਂ ਆਪਾਂ ਇੱਕ ਸਵਾਲ ਲੈਣੇ ਆਗੇ। ਜ਼ਿਆਦਾਤਰ ਬਈ ਪਿੰਡਾਂ 'ਚ ਆਮ ਘਰਾਂ 'ਚ ਲੋਕ ਕਹਿੰਦੇ ਵੀ ਕਬੂਤਰ ਜਾੜ ਭਾਲਦੇ ਆ, ਮਾੜਾ ਹੁੰਦਾ ਹਨਾ ਕਬੂਤਰ ਰੱਖਣੇ।
ਬਾਈ। ਸਾਡਾ ਤਾਂ ਕਬੂਤਰਾਂ ਨੇ ਸਾਨੂੰ ਤਾਂ ਇੰਨੀ ਦੇਣ ਆ, ਪੰਜਾਬ ਦਾ ਹਰ ਇੱਕ ਜਵਾਕ ਜਵਾਕ ਜਾਣਦਾ, ਇੰਨਾ ਪਿਆਰ ਦਿੱਤਾ ਕਬੂਤਰਾਂ ਨੇ।
ਹੂੰ
ਬਾਕੀ ਪ੍ਰਮਾਤਮਾ ਨੇ ਸਾਨੂੰ ਕੋਈ ਕਮੀ ਵੀ ਨਹੀਂ ਛੱਡੀ ਜਦੋਂ ਦੇ ਕਬੂਤਰ ਰੱਖਿਆ ਬਾਈ।
ਹੂੰ
ਪਤਾ ਨਹੀਂ ਇਹਨਾਂ ਦੇ ਇਹਨਾਂ ਦੇ ਕਰਮਾਂ ਦਾ ਹੀ ਖਾਂਦੇ ਆ।
ਹਾਂ, ਨਹੀਂ ਜ਼ਿਆਦਾਤਰ ਤੁਸੀਂ ਸੁਣਿਆ ਹੋਊ ਵੀ ਕਹਿੰਦੇ ਨੇ ਕਿ ਹਾਂ।
ਸੁਣਿਆ ਬਾਈ, ਜਿਹੜੇ ਬੰਦੇ ਇਹ ਗੱਲ ਕਹਿੰਦੇ ਆ, ਹੋ ਸਕਦਾ ਬਾਈ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ, ਕਿ ਨਹੀਂ, ਕਈਆਂ ਨੂੰ ਨਹੀਂ ਵਫਾ ਕਰਦੇ ਹੋਣੇ, ਪਰ ਆਪਾਂ ਨੂੰ ਤਾਂ ਬਾਈ ਕੀਤੇ।
ਹੂੰ ਬਈ ਇਨਸਾਨ ਮਾੜੇ ਆ ਬਈ, ਜਾਨਵਰ ਕਿਸੇ ਦਾ ਕੀ ਮਾੜਾ ਕਰ ਦੇਣਗੇ ਹਨਾ।
ਨਹੀਂ, ਜਾਨਵਰ ਨਹੀਂ ਕਿਸੇ ਦਾ ਮਾੜਾ ਕਰਦਾ ਬਾਈ,
ਹਾਂਜੀ, ਇਹ ਤਾਂ ਦਵਾਈ ਮੰਗਦੇ ਆ ਵੀ ਮਾਲਕ ਮੇਰਾ ਘਰੇ ਆਵੇ ਬਈ।
ਜਮਾ ਜਮਾ ਬਾਈ।
ਅੱਛਾ ਬਈ, ਜਦੋਂ ਫਿਰ ਤੁਸੀਂ ਕਬੂਤਰ ਦੋ ਹਜ਼ਾਰ ਚਾਰ ਚ ਸ਼ੁਰੂਆਤ ਕਰੀ, ਘਰੇ ਜਿਹੜੇ ਪਹਿਲਾਂ ਕਬੂਤਰ ਹੁੰਦੇ ਸੀ ਬਈ ਉਹ ਸ਼ੌਂਕ ਲਈ ਸੀਗੇ, ਉਹ ਕੋਈ ਨਸਲ ਨੁਸਲ ਦਾ ਪਤਾ ਸੀ ਵੀ ਕਿਹੜੇ ਸੀ?
ਬਾਈ ਨਸਲ ਦਾ ਤਾਂ ਪਤਾ ਨਹੀਂ, ਸਾਡਾ ਵਿਹੜਾ ਐਡਾ ਸੀ, ਜੇ ਕੋਈ ਬਾਜੀ ਬੂਜੀ ਛੁੱਟਦੀ ਕਬੂਤਰ ਘਰੇ ਆ ਕੇ ਬਹਿੰਦੇ ਸੀ। ਨਸਲ ਦਾ ਆਪਾਂ ਨੂੰ ਡੱਕਾ ਪਤਾ ਨਹੀਂ ਸੀ, ਪਰ
ਅੱਛਾ ਬਈ, ਉਹ ਮਤਲਬ ਜੇ ਕੋਈ ਖੁੱਲੇ ਰਹਿੰਦੇ ਹੁੰਦੇ ਸੀ ਆਜ਼ਾਦ ਉਸ ਛਤਰੀਆਂ ਛੁਤਰੀਆਂ।
ਵਿਹੜੇ 'ਚ ਖੁੱਲੇ ਬਾਈ, ਖੁੱਲੇ ਖੁੱਡਿਆਂ ਖਾਟਿਆਂ ਛਤਰੀਆਂ ਛੁਤਰੀਆਂ ਕਿਹੜੀਆਂ ਹੁੰਦੀਆਂ ਬਾਈ, ਅੱਗੇ ਤਾਂ ਦਾਣੇ ਮੂੰਹ ਰੱਖੇ ਹੁੰਦੇ ਪਾਉਣ ਨੂੰ।
ਹੂੰ ਅੱਛਾ, ਫਿਰ ਉਸ ਤੋਂ ਬਾਅਦ ਬਈ ਜਦੋਂ ਤੁਸੀਂ ਫਿਰ ਬਾਜ਼ੀਆਂ ਜਦੋਂ ਛੱਡਣੀਆਂ ਸ਼ੁਰੂ ਕੀਤੀਆਂ ਨੇ, ਉਸਤਾਦ ਧਾਰਨ ਤੋਂ ਪਹਿਲਾਂ ਕਰੀਆਂ ਜਾਂ ਪਹਿਲਾਂ ਹੀ ਲੱਗ ਗਏ ਸੀ ਬਾਹਰ ਗਏ?
ਨਹੀਂ, ਇੱਕ ਬਾਜੀ ਬਾਈ ਪਹਿਲੋਂ ਛੱਡੀ ਸੀ, ਉਦੋਂ ਮੇਰੇ ਨਾਲ ਮੁੰਡਾ ਲੀਲਾ ਵਾਲਾ ਸੀਰਾ ਹੁੰਦਾ ਸੀ, ਲੀਲਾ ਜਿਹੜਾ ਪੱਖੋ ਵਾਲਾ ਨਹੀਂ ਆ।
ਹਾਂਜੀ ਹਾਂਜੀ।
ਇੱਕ ਬਾਜੀ ਛੱਡੀ ਸੀ ਰੂਮੀ, ਉਦੋਂ ਕਬੂਤਰ ਉਹ ਬਾਈ ਕਿਉਂ ਹੀ ਆਇਆ ਸੀ ਮਿੱਕੀ ਕਿਉਂ ਘਰੋਂ।
ਅੱਛਾ ਬਈ।
ਉਹਨੇ ਉੱਥੇ ਰੂਮੀ ਬਾਜੀ ਜਿੱਤੀ ਸੀ ਉਦੋਂ ਹਜ਼ਾਰ ਮੁੱਢ ਵਾਲੀ ਉਹਨਾਂ ਟਾਈਮਾਂ 'ਚ।
ਹੂੰ। ਓਕੇ, ਉਦੋਂ ਮੁੱਢ ਮਤਲਬ ਹਜ਼ਾਰ ਕੁ ਤਕਰੀਬਨ।
ਉਦੋਂ ਉੱਥੇ ਰੂਮੀ ਹੁੰਦਾ ਸੀ ਬਾਈ, ਘਰ ਦੇ ਦਿੰਦੇ ਨਹੀਂ ਸੀ ਪੈਸੇ ਉਦੋਂ ਹਜ਼ਾਰ ਮੰਗਦਾ।
ਹੂੰ, ਨਹੀਂ ਉਦੋਂ ਮੁੱਢ ਬਈ ਊਂ ਘੱਟ ਵੀ ਹੁੰਦੇ ਸੀ।
ਮੁੱਢ ਉਦੋਂ ਤਾਂ ਬਾਈ ਤਿੰਨ ਤਿੰਨ ਸੌ ਹੁੰਦਾ ਸੀ।
ਤੁਸੀਂ ਛੱਡੇ ਨੇ ਤਿੰਨ ਤਿੰਨ ਸੌ ਚ ਵੀ?
ਬਾਈ ਛੱਡੇ ਛੁੱਡੇ ਤਾਂ ਨਹੀਂ ਮੈਂ ਹੈਗੇ, ਮੈਂ ਤਾਂ ਆਹੀ ਛੱਡੀ ਸੀ ਰੂਮੀ ਵਾਲੀ।
ਹੂੰ। ਓਕੇ, ਫਿਰ ਜਿਹੜਾ ਬਈ ਬਾਈ ਵਾਲਾ ਕਬੂਤਰ ਤੁਸੀਂ ਪਹਿਲੀ ਬਾਜੀ ਛੱਡਦੇ ਹੋ, ਉਹ ਫਿਰ ਆਪਣੇ ਕੋਲ ਕਿਵੇਂ ਆ ਗਿਆ ਸੀ?
ਬਸ ਗਾਹਾਂ ਦੀ ਗਾਹਾਂ ਤੈਨੂੰ ਪਤਾ ਹੀ ਆ।
ਠੀਕ ਹੈ ਬਾਈ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਬਾਈ ਕਬੂਤਰਬਾਜੀ ਫਿਰ ਜਦੋਂ ਬਾਈ ਨੂੰ ਉਸਤਾਦ ਧਾਰਦੇ ਹੋ, ਇਹ ਤੁਸੀਂ ਬਾਈ ਨੂੰ ਬਾਜ਼ੀਆਂ ਬੂਜੀਆਂ ਤੇ ਦੇਖਿਆ ਸੀਗਾ ਜਾਂ ਸੁਣਿਆ ਸੀ?
ਹਾਂ ਬਾਈ। ਨਾ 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 ਬਾਈ, ਨਾ ਤਾਂ ਮੈਂ ਬਾਈ ਨੂੰ ਬਾਜ਼ੀਆਂ ਤੇ ਦੇਖਿਆ ਸੀ।
ਹਾਂਜੀ।
ਬਸ ਇੰਨਾ ਜ਼ਰੂਰ ਸੀ ਸਾਡੇ ਕੋਲ ਜਿਹੜੇ ਮੁੰਡੇ ਆਉਂਦੇ ਹੁੰਦੇ ਸੀ ਉਹ ਕਹਿੰਦੇ ਸੀ ਵੀ ਦੁਨੀਆ 'ਚ ਜੇ ਪਲੇਅਰ ਆ
ਹਾਂ। ਹੂੰ, ਵੀ ਵੱਡਾ ਮੱਲ ਜਿਵੇਂ ਆਪਣੇ ਦੇ, ਹਾਂ ਨਾ ਚਰਚਾ ਸੁਣਦੇ ਸੀ।
ਵੱਡਾ ਮੱਲ ਆ ਬਾਈ ਮਿੱਕੀ ਆ। ਬਾਈ ਰੋਜ਼ ਦੀਆਂ ਪੰਜ ਪੰਜ ਬਾਜ਼ੀਆਂ ਜਿੱਤਦਾ ਹੀ ਬੰਦਾ ਯਾਰ ਉਹਨਾਂ ਟਾਈਮਾਂ 'ਚ।
ਹਾਂ, ਮਤਲਬ ਬਾਈ ਦਾ ਉਦੋਂ ਟ੍ਰੈਂਡ ਸੈੱਟ ਕਰਿਆ ਵਾ ਸ਼ੋਅ ਪੈਸੇ ਹੈਗਾ।
ਹਾਂ ਪੂਰਾ ਬਾਈ ਟ੍ਰੈਂਡਿੰਗ ਸੀ।
ਅੱਛਾ, ਫਿਰ ਬਾਈ ਨਾਲ ਤੁਸੀਂ ਬਾਈ ਕਿਵੇਂ ਹੁੰਦੀ ਹੈਗੀ ਤੁਹਾਡੀ ਵਾਰਤਾਲਾਪ?
ਗਾਹਾਂ ਦੀ ਗਾਹਾਂ ਬਾਈ ਰਿਸ਼ਤੇਦਾਰੀ ਵੀ ਆਪਣੀ ਪਟਿਆਲੇ ਸੀ, ਬਾਈ ਪਟਿਆਲੇ ਰਹਿੰਦੇ ਨੇ, ਉੱਥੋਂ ਦੀ ਗਾਹਾਂ ਦੀ ਗਾਹਾਂ ਮੇਰੀ ਸੈਟਿੰਗ ਜੀ ਹੋ ਗਈ ਸੀ।
ਓਕੇ, ਫਿਰ ਤੁਸੀਂ ਦੋ ਹਜ਼ਾਰ ਅੱਠ ਚ ਬਾਈ ਨੂੰ ਉਸਤਾਦ ਧਾਰ ਲਿਆ।
ਹਾਂ ਦੋ ਹਜ਼ਾਰ ਅੱਠ 'ਚ ਬਾਈ ਨੂੰ ਉਸਤਾਦ ਧਾਰ ਲਿਆ।
ਉਦੋਂ ਫਿਰ ਸਾਰੀ ਰਸਮ ਰਸਮ ਕਰੀ ਕਬੂਤਰ ਲਿਆਂਦੇ ਬਾਈ?
ਬਾਈ ਕਬੂਤਰ ਤਾਂ ਬਾਈ ਵੈਸੇ ਹੀ ਦੇ ਦਿੰਦਾ ਚਾਹੇ ਕੋਈ ਚਲੇ ਜਾਵੇ, ਆਪਾਂ ਤਾਂ ਬਾਈ ਦੇ ਚੇਲਿਆਂ ਚੱਲ ਆਪਾਂ ਤਾਂ ਕੀ ਜਵਾਬ ਦੇਣਾ, ਬਾਈ ਕੋਲ ਤਾਂ ਕੋਈ ਆਮ ਬੰਦਾ ਚਲੇ ਜਾਵੇ ਉਹਨੂੰ ਨਹੀਂ ਮੋੜਦਾ।
ਹੂੰ। ਹਾਂ, ਉਹ ਵੀ ਸ਼ੌਕੀਨ ਬੰਦੇ ਆ ਬਾਈ, ਸ਼ੌਂਕ ਲਈ।
ਹਾਂ ਉਹ ਸ਼ੌਕੀ ਬੰਦੇ ਆ, ਉਹਨਾਂ ਨੂੰ ਕੀ ਫਰਕ ਆ ਯਾਰ।
ਹਾਂ ਹਾਂ, ਉਹ ਕਿਹੜਾ ਪੈਸੇ ਖਾਤਰ ਛੱਡਦੇ ਸੀ ਬਾਈ। ਹਾਂ, ਇਹ ਤਾਂ ਗੱਲ ਹੈ ਬਾਈ। ਅੱਛਾ, ਤੇ ਜਦੋਂ ਤੁਸੀਂ ਬਾਈ ਨੂੰ ਉਸਤਾਦ ਧਾਰ ਲਿਆ ਬਾਈ, ਫਿਰ ਉਦੋਂ ਜਿਹੜੀਆਂ ਘਰੇ ਡਾਈਆਂ ਡੂਈਆਂ ਸੀ ਪਹਿਲਾਂ, ਇਸ ਨੂੰ ਫਿਰ ਪਹਿਲਾਂ ਹੀ ਮਤਲਬ ਪਤਾ ਸੀ ਜਾਂ ਬਾਈ ਦੇ ਹਿਸਾਬ ਨਾਲ ਫਿਰ ਸਾਰਾ ਕੁਝ?
ਨਾ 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 ਮੈਨੂੰ ਯਾਰ ਮੈਂ ਬਾਈ ਨੂੰ ਉਸਤਾਦ ਧਾਰ ਲਿਆ, ਮੈਂ ਪੁੱਛਣ ਦੀ ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਸੀ ਵੀ ਡਾਈਆਂ ਡੂਈਆਂ ਕਿਵੇਂ ਕਰਾਉਣੀਆਂ।
ਹਾਂਜੀ।
ਅਸੀਂ ਤਾਂ ਬਾਜ਼ੀਆਂ ਹਾਰਨ ਜਾਂਦੇ ਹੁੰਦੇ, ਜਿੱਤਣ ਥੋੜਾ ਜਾਂਦੇ ਹੁੰਦੇ। ਸਾਨੂੰ ਤਾਂ ਸ਼ੌਕ ਹੁੰਦਾ ਸੀ ਜਿਵੇਂ ਬਾਈ ਦੇ ਪਿੰਜ ਬਾਈ ਨੇ ਉੱਥੇ ਆਉਣਾ ਇੱਥੇ ਆਪਣੇ ਰਾਏਕੋਟ ਚੌਂਕ 'ਚ ਜਾਂ ਬਰਨਾਲੇ ਢਾਬੇ ਤੇ ਸਾਨੂੰ ਪਿੰਜਰੇ ਫੜਾ ਨੇ, ਬਾਈ ਵਾਲੇ ਕਬੂਤਰ ਬਾਜ਼ੀਆਂ ਜਾ ਕੇ ਛੱਡ ਲੈਣੇ, ਉਹ ਜਿੱਤ ਲੈਣੀਆਂ, ਉਹਨਾਂ ਨਾਲ ਸ਼ੌਕ ਪੂਰਾ ਕਰੀ ਜਾਂਦੇ।
ਅੱਛਾ। ਹੂੰ ਹੂੰ ਹੂੰ।
ਘਰੋਂ ਤਾਂ ਮੈਨੂੰ ਸ਼ੌਕ ਇੰਨਾ ਹੈ ਨਹੀਂ ਸੀ, ਘਰੋਂ ਜਮਾ ਹੀ ਨਹੀਂ ਸੀ ਬਾਈ, ਘੱਟ ਗਈ।
ਅੱਛਾ, ਘਰੋਂ ਉਦੋਂ ਘੱਟ ਸੀ ਸ਼ੌਂਕ ਜ਼ਿਆਦਾ? ਅੱਛਾ, ਜਮਾਂ ਹੀ ਸ਼ੌਂਕ ਨਹੀਂ ਸੀਗਾ। ਤਾਂ ਬਾਈ ਦੇ ਨਾਲ ਮਤਲਬ ਬਾਈ ਇੱਧਰ ਏਰੀਆ ਚ ਆਉਂਦੇ ਸੀ, ਉਦੋਂ ਨਾਲ ਜਾਂਦੇ ਸੀ,
ਬਾਈ ਦੇ ਬਾਈ ਪਿੰਜਰੇ ਫੜਾ ਜਾਂਦਾ ਸੀ, ਕਬੂਤਰ ਛੱਡ ਦਿੰਦੇ ਬਾਈ ਦਾ, ਬਾਈ ਨੂੰ ਹੱਥ ਨੇ ਮਿਲ ਲੈਂਦੇ ਸੀ ਜਿੱਤ ਕੇ ਕਬੂਤਰ ਫੜਾ ਦਿੰਦੇ ਸੀ।
ਅਹ ਬਾਜੀ ਤੇ ਰਹਿੰਦੇ ਸੀ ਮਤਲਬ।
ਬਾਜੀ ਤੇ ਸਾਨੂੰ ਸ਼ੌਕ ਸੀ, ਬਾਜ਼ੀਆਂ ਦੇਖਣ ਦਾ ਹੀ ਸ਼ੌਕ ਸੀ, ਜਨੂਨ ਸੀ ਬਾਈ।
ਹਾਂ, ਉਦੋਂ ਜਨੂਨ ਸੀ ਮਤਲਬ।
ਹਾਂ
ਹਾਂ। ਅੱਛਾ, ਫਿਰ ਬਾਈ ਪ੍ਰੋਪਰ ਜਦੋਂ ਫਿਰ ਬਾਈ ਨਾਲ ਤੁਸੀਂ ਉਸਤਾਦ ਧਰ ਕੇ ਕਬੂਤਰ ਲਿਆ ਕੇ ਫਿਰ ਉਦੋਂ ਛੱਡਦੇ ਹੋ, ਉਹ ਜ਼ਿਆਦਾ ਪਹਿਲੀ ਬਾਜੀ ਫਿਰ ਕਦੋਂ ਛੱਡਦੇ ਹੋ ਬਾਈ?
ਹਾਂ ਬਾਈ ਤੇਰਾਂ ਛੱਡਦੇ ਆ, ਤੇਰਾਂ ਚ ਬਾਜ਼ੀਆਂ ਤੇਰਾਂ ਚੋਂ ਬਾਹਲੀਆਂ ਛੱਡਣ ਲੱਗਿਆ ਸਾਨੂੰ
ਓਕੇ, ਦੋ ਹਜ਼ਾਰ ਤੇਰਾਂ ਚ ਮਤਲਬ ਤੁਸੀਂ ਉਸਤਾਦ ਬਾਈ ਨੂੰ ਪੰਜ ਚਾਰ ਸਾਲ ਬਾਅਦ ਬਾਈ ਬਾਜੀਆਂ ਫਿਰ ਇੰਨਾ ਲੇਟ?
ਬਾਈ। ਬਾਜ਼ੀਆਂ ਆਏ ਨਾ ਸ਼ੌਕ ਹੀ ਜਾਂ ਤੁਹਾਨੂੰ ਪਤਾ ਵੀ ਯਾਰ ਉਹ ਹੁੰਦਾ ਵੀ ਐਡੇ ਵੱਡੇ ਸਟਾਰ ਬੰਦੇ ਨਾਲ ਰੋਲ ਕੇ ਚਾਈ ਨਹੀਂ ਚੱਕਿਆ ਜਾਂਦਾ, ਜੋ ਜੋੜੀ ਜਾਂਦਾ ਬੰਦਾ ਚੰਗੇ ਨਾ ਫਿਰ ਚਾਈ ਨਹੀਂ ਚੱਕਿਆ ਜਾਂਦਾ ਹੁੰਦਾ।
ਹੂੰ, ਇਹ ਗੱਲ ਬਾਈ ਵੱਡੀ ਆ ਤੁਹਾਡੀ ਫਿਰ।
ਸਹੀ ਹੈ ਨਾ
ਹਾਂ, ਇਹ ਗੱਲ ਵੀ ਸਹੀ ਆ ਬਾਈ। ਦੋ ਹਜ਼ਾਰ ਤੇਰਾਂ ਚ ਬਾਈ ਫਿਰ ਪਹਿਲੀ ਬਾਜੀ ਕਿੱਥੇ ਛੱਡੀ ਫਿਰ?
ਬਾਈ? ਦੋ ਹਜ਼ਾਰ ਤੇਰਾਂ ਚ ਧੂਰੇ ਬਾਜੀ ਜਿੱਤੇ।
ਉਹ ਧੂਰੀ ਕੋਲੇ
ਹਾਂ ਚੰਨਣ ਵਾਲੀਏ ਜੀਤੇ ਬਾਈ ਨੇ ਲਿਜਾ ਕੇ ਕਬੂਤਰ ਛੱਡਿਆ ਜੀ ਆਪਣਾ ਘਰੋਂ ਸ਼ਾਖਾ।
ਆਪਣੇ ਘਰੋਂ? ਅੱਛਾ ਬਾਈ, ਜ਼ਿਆਦਾ ਬਈ ਕਿੰਨੇ ਕਬੂਤਰ ਉੱਡੇ ਸੀ ਉੱਥੇ?
ਹਾਂ ਬਾਈ ਆਏ ਨਹੀਂ ਯਾਦ ਯਾਰ ਮੈਨੂੰ, ਬਾਜੀ ਯਾਦ ਆ, ਦਿਨ ਵੀ ਨਹੀਂ ਯਾਦ।
ਹੂੰ ਹੂੰ।
ਜੀਤੇ ਨੇ ਲਿਜਾ ਕੇ ਕਬੂਤਰ ਛੱਡਿਆ ਜੀ ਉੱਥੇ ਆਪਣਾ।
ਉਹ ਕਿੰਨਾ ਕੁ ਚਾਅ ਚੜਿਆ ਫਿਰ ਬਾਈ ਉਦੋਂ?
ਚਾਹ ਜਿੱਤ ਕੇ ਬਾ ਠੀਕ ਆ, ਚਾਹ ਤਾਂ ਚੜੇ ਬਾਈ, ਉਹ ਬਾਈ ਕੇ ਰੋਜ਼ ਜਿੱਤ ਦੇ ਦੇ ਹੀ ਚਾਹ ਹੀ ਚਾਹ ਹੁੰਦਾ ਸੀ, ਜਿੱਤ ਵਾਲੇ ਦਾ ਕੋਈ ਚੱਕਰ ਨਹੀਂ ਸੀਗਾ।
ਹੂੰ। ਹਾਂ, ਉਹ ਜਿੱਤ ਵਾਲੇ ਸਫ਼ਰ ਤੇ, ਜਿੱਤ ਵਾਲੇ ਸਫ਼ਰ ਤੇ ਪਹਿਲਾਂ ਹੀ ਚੜ ਗਏ ਸੀ ਨਾ।
ਹਾਂ ਉਹ ਤਾਂ ਫਿਰ ਆਈ ਹੁੰਦਾ ਸੀ ਨਾ ਕਦੇ ਬਾਈ ਬਾਂਸੇ ਦਾ ਕਬੂਤਰ ਛੱਡ ਦੇਣਾ, ਬਾਂਸੇ ਦਾ ਹੁਣ ਕਾਲਖ ਲਿਆ ਕੇ ਛੱਡਿਆ ਸੀ ਦੋ ਹਜ਼ਾਰ ਦਸ ਚ ਮੈਂ ਕਬੂਤਰ, ਤੇ ਦੋ ਹਜ਼ਾਰ ਦਸ ਚ ਛਿਆਨਵੇਂ ਕਬੂਤਰਾਂ ਨੂੰ ਕੱਲਾ ਜਿੱਤ ਕੇ ਉਹ ਰਹਿ ਗਿਆ ਸੀ।
ਹਾਂਜੀ। ਹੂੰ।
ਅੱਛਾ, ਜਦੋਂ ਫਿਰ ਬਾਈ ਤੁਸੀਂ ਚਲੋ ਸੋਨੂੰ ਸ਼ੌਂਕ ਜਦੋਂ ਦੋ ਹਜ਼ਾਰ ਤੇਰਾਂ ਚ ਵਧਣਾ ਸ਼ੁਰੂ ਹੋ ਗਿਆ ਸੀ ਮਤਲਬ, ਕਿਹੜੇ ਸੰਨ ਚ ਬਾਈ ਛੋਟਾ ਪਤਾ ਲੱਗਣ ਲੱਗਾ ਸੀ ਵੀ ਹਾਂ ਬਾਈ ਮੁੰਡਾ ਉੱਠਿਆ, ਹਿੱਸੋਵਾਲ ਦਾ ਮੁੰਡਾ ਉੱਠਿਆਗਾ?
ਹਾਂ ਬਾਈ ਫੁੱਲ। ਬਾਈ ਆਹ ਦੇਖ ਲਾ, ਉਦੋਂ ਆਪਣੇ ਬਾਈ ਰਾਜ ਉਹਨਾਂ ਨੇ, ਬਾਈ ਗੁਰਦੇਵ ਉਹਨਾਂ ਨੇ ਘਣੀਆਂ ਕਲੱਬ ਦੀ ਬਾਜ਼ੀਆਂ ਤੋਰੀਆਂ ਸੀ ਦੋ ਹਜ਼ਾਰ ਚੌਦਾਂ ਚੌਦਾਂ ਚੋਂ ਪੋਸਟਰ ਲੱਗਿਆ ਸਾਹਮਣੇ ਲੱਗਿਆ ਨਾ, ਤੇ ਉਸ ਸਾਲ ਕਹਾਰ ਵਾਲੇ ਬਾਜੀ ਮੈਂ ਕਲੀ ਦੇ ਬੱਚੇ ਨਾਲ ਜਿੱਤਿਆ ਸੀ ਉਦੋਂ ਵੀ।
ਹਾਂਜੀ ਹਾਂ, ਉਹ ਸਾਹਮਣੇ ਦਿਖਦਾ। ਹਾਂਜੀ, ਉਹ ਮਤਲਬ ਵੱਡੀ ਬਾਜੀ ਸੀ।
ਵੱਡੀ ਬਾਜੀ ਜਿਹੜਾ ਵਰਲਡ ਕੱਪ ਸ਼ੁਰੂ ਹੋਇਆ ਸੀ ਉਦੋਂ, ਉਦੋਂ ਮੈਂ ਕਹਾਰ ਵਾਲੇ ਬਾਜੀ ਜਿੱਤ ਗਿਆ ਸੀ ਕਲੀ ਦੇ ਬੱਚੇ ਨਾਲ।
ਹੂੰ, ਉੱਥੇ ਮਤਲਬ ਵਧੀਆ ਖਿਡਾਰੀ ਸੀ ਬਾਈ ਉਦੋਂ।
ਲੈ ਯਾਰ ਦੁਨੀਆ ਦੇ ਉਹ ਫੋਟੋਆਂ ਲੱਗੀਆਂ, ਇਹ ਜਿਹੜੇ ਅੱਜ ਦੇ ਟਾਈਮ ਸੁਪਰਸਟਾਰ ਆ ਉਹ ਵਿੱਚ ਹੀ ਸਾਰੇ ਫੋਟੋਆਂ ਦੇ ਆ।
ਹੂੰ, ਉਦੋਂ ਮਤਲਬ ਚੜ੍ਹਦੀ ਬਰੇਚ ਚ ਜਿਵੇਂ ਉਹਨਾਂ ਦੇ ਵੀ ਜੋਸ਼ ਸੀ ਪੂਰਾ ਜੋਬਨ, ਉਦੋਂ ਮਤਲਬ ਚਰਚਾ ਹੋ ਗਈ ਸੀ ਬਈ।
ਹਾਂ ਫੁੱਲ ਫੁੱਲ ਫੁੱਲ।
ਹਾਂ
ਹਾਂ ਉਦੋਂ ਬਾਈ ਬਸ ਆਇਆ ਵੀ ਬਾਕੀ ਚਰਚਾ ਹੁਣ ਚਰਚਾ ਬਾਈ ਬਾਜ਼ੀਆਂ ਨਾਲ ਕਿਹੜੀ ਹੋਣੀ ਆ, ਮੇਰਾ ਗੁਰੂ ਗੁਰੂ ਦਾ ਹੀ ਨਾਂ ਐਡਾ ਬਾਈ, ਉਹਦੇ ਨਾਲ ਜੁੜ ਕੇ ਹੀ ਚਰਚਾ 'ਚ ਆ ਗਏ ਸੀ।
ਹੂੰ, ਉਹ ਤਾਂ ਬਾਈ ਹੈਗੇ ਆ, ਜਦੋਂ ਤੁਸੀਂ ਉਹ ਬਾਈ ਮੈਂ ਕਹਿਣ ਵਾਂਗੂ ਵੀ ਬ੍ਰਾਂਡ ਦੇ ਥੱਲੇ ਤਾਂ ਫਿਰ ਬਾਈ ਜਿਹੜਾ ਲਾਇਆ ਬੂਟਾ ਫਿਰ ਉਹਦਾ ਕੋਈ ਨਹੀਂ।
ਸਹੀ ਆ ਨਾ? ਹਾਂ ਬਸ ਉਹ ਜਿਹੜਾ ਬਾਈ ਦੇ ਨਾਲ ਜੁੜ ਗਿਆ ਉਹਦਾ ਤਾਂ ਵੈਸੇ ਹੀ ਨਾਂ ਆ।
ਹਾਂ ਹੂੰ, ਇਹ ਤਾਂ ਗੱਲ ਹੈ ਬਾਈ, ਸਹੀ ਗੱਲ ਆ। ਅੱਛਾ ਬਾਈ, ਫਿਰ ਜਦੋਂ ਤੋਂ ਬਾਅਦ ਕਬੂਤਰਾਂ ਦਾ ਸਫ਼ਰ ਜਦੋਂ ਵੱਧ ਗਿਆ, ਜਦੋਂ ਆਪ ਦੀ ਚਰਚਾ ਦੇ ਸਪੈਸ਼ਲ ਜਦੋਂ ਪੂਰੀ ਰੀਝ ਹੀ ਲਾਤੀ ਸੀ ਕਬੂਤਰਾਂ ਤੇ, ਦੋ ਹਜ਼ਾਰ ਤੇਰਾਂ ਤੋਂ ਸ਼ੁਰੂਆਤ ਕਰਤੀ।
ਦੋ ਹਜ਼ਾਰ ਤੇਰਾਂ ਤੋਂ ਸ਼ੁਰੂਆਤ ਕਰਤੀ, ਦੋ ਹਜ਼ਾਰ ਚੌਦਾਂ ਜਿੱਤੇ, ਫਿਰ ਪੰਦਰਾਂ 'ਚ ਤਾਂ ਮੈਂ ਕਹਿੰਦਾ ਰੰਗੀਆਂ ਹੀ ਜਿੱਤ ਗਏ ਸੀ ਵੱਡੀ ਬਾਜੀ, ਜਿਹੜੀ ਟਰੈਕਟਰ ਵਾਲੀ ਬਾਜੀ ਹੋਈ ਸੀ ਬਾਈ ਜੱਗੇ ਉਹਨਾਂ ਨੇ ਕਰਾਈ ਸੀ ਕਿਲਾਰਿਆਪੁਰ ਵਾਲਿਆਂ ਨੇ, ਤੇ ਸੋਨੀ ਮੇਲਾ ਸੋਨੀ ਰੰਗੀ ਵਾਲੇ ਨੇ ਹਨਾ, ਸੋਨੀ ਬਾਰਮਪੁਰੀਏ ਬਾਈ ਉਹਨਾਂ ਸੋਨੀ ਰੰਗੀ ਉਹਨਾਂ ਨੇ, ਹਾਂ ਸੋਨੂ ਰੰਗੀਆਂ ਨੇ।
ਅੱਛਾ। ਹੂੰ, ਉਹ ਮਤ ਇਹ ਹਾਂ, ਉੱਥੇ ਟਰੈਕਟਰ ਸੀਗਾ ਬਾਈ।
ਉੱਥੇ ਟਰੈਕਟਰ ਸੀ, ਟਰੈਕਟਰ ਜਿਸ ਕਾਰਨ ਬਾਈ ਉਮੇਦਪੁਰ ਵਾਲਾ ਜਿੱਤ ਗਿਆ ਸੀ, ਸਾਡੀ ਤਿੰਨਾਂ 'ਚ ਬਾਜੀ ਵੰਡੀ ਗਈ ਸੀ,
ਓਕੇ, ਉੱਥੇ ਮਤਲਬ ਬਾਜੀ ਵੰਡੀ ਵੀ ਜੀ ਨਾਮ ਨਾਮਾਂ ਤੇ ਉੱਡਦੇ ਸੀ ਕਬੂਤਰ।
ਨਾਮਾਂ ਤੇ ਉੱਡਦੇ ਸੀ ਆਪ।
ਠੀਕ ਹੈ ਬਾਈ। ਤੇ ਉਸ ਤੋਂ ਬਾਅਦ ਬਾਈ ਜਦੋਂ ਪਹਿਲੀ ਵਾਰ ਨਾਮ ਜਿੱਤਦੇ ਹੋ, ਉਹ ਜਾਂ ਮੋਟਰਸਾਈਕਲ ਕਿੱਥੋਂ ਜਿੱਤਦੇ ਹੋ ਜਾਂ ਗੱਡੀ ਜਾਂ ਟਰੈਕਟਰ ਕਿੱਥੋਂ ਜਿੱਤਦੇ ਹੋ?
ਹਾਂ ਪਹਿਲੀ ਵਾਰ ਅਸੀਂ ਇੱਕ ਤਾਂ ਬੇਨੜੇ ਜਿੱਤਿਆ ਯਾਰ, ਸੰਨ ਸੁਣ ਮੈਨੂੰ ਨਹੀਂ ਯਾਦ ਹੈਗੇ ਬਾਬੇ, ਮੈਂ ਤੈਨੂੰ ਐਵੇਂ ਝੂਠ ਬੋਲੀ ਜਾਵਾਂ, ਮੈਨੂੰ ਸੰਨ ਸੁਣ ਨਹੀਂ ਯਾਦ।
ਹੂੰ, ਨਹੀਂ ਨਹੀਂ ਸਹੀ ਹੈ ਬਾਈ ਗੱਲ ਤਕਰੀਬਨ।
ਠੀਕ ਆ, ਬੇਨੜੇ ਜਿੱਤਿਆ, ਫੇਰ ਮੋਟਰਸਾਈਕਲ ਜਿੱਤਿਆ ਨਾਰੰਗਵਾਲ ਤੋਂ, ਪਹਿਲਾ ਮੋਟਰਸਾਈਕਲ ਨਾਰੰਗਵਾਲ ਤੋਂ ਜਿੱਤਿਆ।
ਹਾਂ। ਹੂੰ ਹੂੰ। ਅੱਛਾ ਬਾਈ, ਜਦੋਂ ਤੁਸੀਂ ਬਾਈ ਤੋਂ ਕਬੂਤਰਾਂ 'ਚ ਆ ਗਏ ਸੀ, ਬਾਈ ਤੋਂ ਹੀ ਕਬੂਤਰ ਲਿਆਂਦੇ ਵੀ ਹੋਰ ਕਿਸੇ ਪਾਸੇ ਵੀ ਫਿਰ ਉਧਰ?
ਨਾ ਬਾਈ ਮੈਂ ਕਬੂਤਰ ਸਾਰੇ ਪੰਜਾਬ ਤੋਂ ਹੀ ਲਿਆਂਦੇ ਆ, ਹੁਣ ਮੇਰੇ ਤੋਂ ਨੌ ਨੂੰ ਭੁੱਲ ਜਾਂਦਾ ਬੰਦਿਆਂ ਦੇ, ਪਰ ਇਹ ਨਹੀਂ ਗੱਲ ਵੀ ਮੈਨੂੰ ਉਹ ਬੰਦੇ ਹੀ ਊਂ ਨਹੀਂ ਯਾਦ, ਕਈ ਵਾਰੀ ਇੱਥੇ ਨੌ ਲੈਦਾ ਮੈਂ ਇੱਕ ਦਾ ਤੇ ਬੰਦਾ ਕੋਈ ਰਹਿ ਜਾਵੇ ਬਾਈ ਉਹ ਚ ਫਿਰ ਇਨਸਲਟ ਆ ਬੰਦਿਆਂ ਦੀ ਹਨਾ।
ਹਾਂ, ਕਿਸੇ ਕੋਈ ਰਹਿ ਜਾਏ ਬਾਈ। ਹਾਂ ਹਾਂ, ਉਹ ਗੱਲ ਇਹ ਗੱਲ ਬਾਈ ਤੁਹਾਡੀ ਸਿਆਣੀ ਆ ਵੀ ਕੋਈ ਰਹਿ ਜੇ, ਪਰ ਆਹ ਗੱਲ ਵੀ ਵੱਡੀ ਆ ਵੀ ਦੇਖ ਬਾਈ, ਇਹ ਨਹੀਂ ਹੈਗਾ ਵੀ ਕਹਦੇ ਵੀ ਮੈਂ ਇਕੱਲੇ ਆਪਦੇ ਨੇ ਜੀ, ਮੇਰੇ ਤਾਂ ਸਾਰਿਆਂ ਤੋਂ ਲਿਆਂਦੇ ਨੇ ਬਾਈ ਕਹਿੰਦਾ ਹਨਾ।
ਹਾਂ ਲਿਆਂਦੇ ਹੋਏ ਬਾਈ
ਹਾਂ ਸਹੀ ਆ ਬਾਈ, ਫਿਰ ਇਹ ਵੀ ਗੱਲ ਬਹੁਤ ਵੱਡੀ ਆ ਵੀ ਨਾ ਰਹਿ ਜਾਂਦਾ ਬਾਈ ਕਈ ਵਾਰ ਕੋਈ, ਫਿਰ ਗੁੱਸਾ ਗੱਲਾਂ ਵੱਧ ਜਾਂਦਾ।
ਜਮਾ ਜਮਾ ਬਾਈ ਯਾਰ।
ਅੱਛਾ, ਤੇ ਬਾਈ ਫਿਰ ਜਦੋਂ ਤੁਸੀਂ ਵੀ ਬਾਈ ਨੇ ਤੁਹਾਨੂੰ ਫਿਰ ਖੇਡ ਪਾਣੀ ਦੱਸਤਾ ਸੀ ਸਾਰਾ ਕੁਝ ਹੀ?
ਹਾਂ ਜਮਾ ਦੱਸਤਾ ਸੀ ਯਾਰ ਜਮਾ।
ਹੂੰ, ਤੇ ਫਿਰ ਤੁਸੀਂ ਜਦੋਂ ਬਾਜ਼ੀਆਂ ਤੇ ਖੁਦ ਪਹਿਲਾਂ ਪਹਿਲਾਂ ਆਪ ਜਾਂਦੇ ਹੁੰਦੇ ਸੀ ਬਾਈ?
ਬਾਈ ਪਹਿਲੋਂ ਮੈਂ ਤੇ ਮੋਹੀ ਵਾਲਾ ਬੱਬੀ ਜਾਂਦੇ ਹੁੰਦੇ, ਇੱਕ ਮੁੰਡਾ ਮੇਰਾ ਆੜੀ ਆ, ਉਹ ਬਾਈਆਂ ਤੇ ਹੁਣ ਹੁਣ ਵੀ ਉਹੀ ਜਾਂਦਾ, ਪਰ ਮੈਂ ਹੁਣ ਬਾਜ਼ੀਆਂ ਤੇ ਨਹੀਂ ਜਾਂਦਾ, ਪਹਿਲੋਂ ਉਹਦੇ ਨਾਲ ਮੈਂ ਤੇ ਉਹੀ ਜਾਂਦੇ ਹੁੰਦੇ ਸੀ।
ਹੂੰ, ਹਾਂਜੀ। ਅੱਛਾ ਬਈ,
ਉਦੋਂ ਤਾਂ ਐ ਹੁੰਦਾ ਸੀ ਬਾਈ ਜੇ ਵੀਹ ਬਾਜ਼ੀਆਂ ਛੱਡ ਲਈਆਂ ਇੱਕ ਦੋ ਜਿੱਤ ਲਈਆਂ ਬਾਕੀ ਹਾਰ ਗਏ।
ਤੁਸੀਂ ਬਾਈ ਆਹ ਗੱਲ ਵੀ ਤੁਹਾਡੀ ਉਹ ਆ, ਜਿਵੇਂ ਚਲੋ ਹੁਣ ਤੁਹਾਡਾ ਨਾਂ ਹੈਗਾ ਦੁਨੀਆ 'ਚ, ਸਾਰੇ ਤੁਹਾਨੂੰ ਫੋਲੋ ਕਰਦੇ ਆ ਹਨਾ, ਤੁਸੀਂ ਇਹ ਗੱਲ ਕਈ ਇੰਟਰਵਿਊ 'ਚ ਮੈਂ ਤੁਹਾਡੀ ਸੁਣੀ ਆ ਵੀ ਤੁਸੀਂ ਹਰੇ ਬਹੁਤ ਹੋ, ਪਹਿਲਾਂ ਦੱਸ ਦਿਓ।
ਹਾਂ ਹਾਂ ਬਾਈ ਹਾਂ ਜਮਾ ਹਰਿਆ ਬਾਈ, ਮੈਂ ਤਾਂ ਉਹ ਬੰਦਾ ਮੈਨੂੰ ਲੱਗਦਾ ਪੰਜਾਬ ਚੋਂ ਨੇ ਬਾਜੀ ਨਹੀਂ ਹਰਿਆ ਹੋਣਾ ਕੋਈ ਜਿੰਨੀਆਂ ਮੈਂ ਹਰਿਆ।
ਹੂੰ, ਇਹ ਗੱਲ ਕਹਿੰਦਾ ਵੀ ਬਾਈ ਜਿਗਰਾ ਚਾਹੀਦਾ ਨਹੀਂ, ਹਰੀਆਂ ਲੁਕੋ ਰੱਖਦਾ ਗਾ।
ਉਹ ਜਿਗਰ ਯਾਰ ਗੱਲ ਪਤਾ ਕੀ ਆ ਬਾਬੇ, ਆਪਾਂ ਕਿਹੜਾ ਕਿਸੇ ਤਨਖਾਹ ਲੱਗੀ ਆ ਝੂਠ ਬੋਲੇ ਤੇ।
ਨਹੀਂ ਫਿਰ ਆਪਾਂ ਜ਼ਿਆਦਾਤਰ ਬਾਈ ਜਿੱਤੀਆਂ ਵਾ ਬੰਦਾ ਦੱਸਦਾ ਹੁੰਦਾ, ਲੁਕੋ ਹਾਰੀਆਂ ਵੀ ਲੁਕਾਉਂਦੇ।
ਉਹ ਜਿੱਤੀਆਂ ਹੁਣ ਜਿੱਤੀਆਂ ਗੱਲ ਸੁਣੋ, ਜਿਹੜੀਆਂ ਹਰੀਆਂ ਆਪਾਂ ਆਪ ਮੂੰਹੋਂ ਕਹਿ ਰਹੇ ਆ, ਜਿੱਤੀਆਂ ਦੁਨੀਆ ਨੂੰ ਪਤਾ, ਹਰੀਆਂ ਥੋੜਾ ਦੁਨੀਆ ਨੂੰ ਪਤਾ ਬਾਈ।
ਹਾਂ, ਨਹੀਂ ਜ਼ਿਆਦਾਤਰ ਬਾਈ ਬੰਦੇ ਨਾਲ ਹੁੰਦਾ ਕੰਮ ਬਾਈ, ਹਰੀਆਂ ਐਵੇਂ ਲੁਕਾਉਂਦੇ ਨੇ।
ਨਹੀਂ ਨਹੀਂ, ਆਪਾਂ ਬਾਈ ਹਰੀਆਂ ਪਹਿਲੋਂ ਆ, ਹਰੀਆਂ ਤਾਂ ਬਾਹਲੀਆਂ ਜ਼ਿਆਦਾ ਬਾਈ।
ਹੂੰ
ਜਿੱਤੀਆਂ ਤਾਂ ਹੁਣ ਦੁਨੀਆ ਨੂੰ ਪਤਾ ਬਾਈ, ਜਿੰਨੇ ਕਬੂਤਰ ਛੱਡਦੇ ਆ, ਸਾਂਭ ਕੇ ਵੀ ਛੱਡਦੇ ਆ, ਦੋ ਦੋ ਸੌ ਢਾਈ ਢਾਈ ਸੌ ਬਾਜੀ ਜਿੱਤ ਲੈਂਦੇ ਆ ਸੀਜ਼ਨ ਦੀ।
ਹੂੰ
ਫਿਰ ਹੁਣ ਜੇ ਕਹੀਏ ਹਾਰੀਆਂ ਨਾ ਗਿਣਾਂਗੇ, ਹਾਰੀਆਂ ਤਾਂ ਪਹਿਲੋਂ ਆ ਯਾਰ।
ਕਿਹੜੇ ਸੰਨ ਚ ਬਈ ਬੜੀਆਂ ਬਾਜ਼ੀਆਂ ਜਿੱਤੀਆਂ ਨੇ?
ਬਾਈ ਅਸੀਂ ਤਾਂ ਫਿਰ ਪੰਦਰਾਂ ਤੋਂ ਬਾਅਦ ਤਾਂ ਮੰਨ ਲਾ ਵੀ ਰੱਬ ਦੀ ਏਡੀ ਕਿਰਪਾ ਰਹੀ ਆ, ਹਰ ਇੱਕ ਸਾਲ ਹੀ ਬਾਹਲੀਆਂ ਜਿੱਤੀਆਂ।
ਫਿਰ ਤਾਂ ਏਜੰਸੀ ਖੋਲਣ ਵਾਲਾ ਕੰਮ ਕਰਤਾ ਇਹਨਾਂ ਤਾਂ।
ਜਾਣੀ ਕਿ ਯਾਰ ਬਹੁਤ ਜਿੱਤੇ ਆ, ਬਾਜ਼ੀਆਂ ਵੀ ਬਹੁਤ ਜਿੱਤੇ ਆ ਬਾਈ, ਚੇਤੇ ਵੀ ਨਹੀਂ ਯਾਰ।
ਸਹੀ ਗੱਲ ਆ ਬਈ,
ਦਿਹਾੜੀ ਦੀਆਂ ਪੰਜ ਪੰਜ ਵੀ ਦਸ ਦਸ ਵੀ ਜਿੱਤੇ ਆ ਯਾਰ।
ਸਹੀ ਗੱਲ ਆ ਬਈ। ਫਿਰ ਤਾਂ ਉਦੋਂ ਬਾਅਦ ਮਤਲਬ ਚਲਾਤਾ ਸੀ, ਚਲੋ ਚਲੋ।
ਬਹੁਤ ਵਧੀਆ, ਰੱਬ ਨੇ ਬਹੁਤ ਵਧੀਆ ਸਿਸਟਮ ਚਲਾਤਾ ਬਾਈ। ਸਿਸਟਮ ਵੀ ਕੀ ਯਾਰ, ਸ਼ੌਕ ਆਇਆ ਨਾ, ਚੱਕਰ ਕੀ ਆ ਬਾਈ, ਸਾਡਾ ਗਰੁੱਪ ਹੈਗਾ ਵੱਡਾ।
ਹੂੰ ਹਾਂਜੀ।
ਜੇ ਹੁਣ ਮੈਂ ਦੋ ਘਰੋਂ ਛੱਡਣੇ ਆ ਤਾਂ ਦਸ ਮੇਰੇ ਕੋਲ ਸਾਂਭਣ ਵਾਲੇ ਹੁੰਦੇ ਆ ਮੇਰੇ ਆਪਦੇ ਗਰੁੱਪ ਦੇ, ਠੀਕ ਆ ਕਿ ਨਹੀਂ?
ਹੂੰ ਹਾਂ
ਬਾਕੀ ਮੇਰੇ ਚੇਲੇ ਹੋ ਗਏ, ਯਾਨੀ ਕਿ ਨੌ ਤਾਂ ਬਾਈ ਫਿਰ ਉਹੀ ਆਪਣਾ ਹੀ ਵੱਜਣਾ ਨਾ, ਠੀਕ ਆ।
ਹਾਂ, ਨੌ ਦਾ ਬਈ ਉਸਤਾਦ ਦੇ ਬਚਣਾ।
ਜੇ ਆਪਾਂ ਕਹੀਏ ਵੀ ਰੋਜ਼ ਹੀ ਮੈਂ ਘਰੋਂ ਜਿੱਤੀ ਜਾਂਦਾ, ਰੋਜ਼ ਨਹੀਂ ਬਾਈ, ਪਰ ਜਿੱਤ ਆਏ ਆ ਵੀ ਗਰੁੱਪ 'ਚ ਰਿਕਾਰਡਿੰਗ ਰੋਜ਼ ਪੈਂਦੀ ਆ ਵੀ ਉਹ ਜਿੱਤੇ ਆ।
ਹੂੰ ਜੇ ਇਹ ਵੀ ਬਈ ਵੱਡੀ ਗੱਲ ਹੀ ਆ, ਆਹ ਗੱਲ 'ਚ ਵੀ ਬਈ ਵੱਡੀ ਗੱਲ ਹੀ ਆ। ਨਹੀਂ ਬਈ, ਜਦੋਂ ਜਿੱਤ ਜਾਂਦਾ ਚੇਲਿਆਂ ਦਾ, ਜਦੋਂ ਕਹਿੰਦੇ ਵੀ ਹਰਜੇ ਉਹ ਤਾਂ ਕਹਿੰਦੇ ਨੇ ਜਵਾਕਾਂ ਦਾ, ਹਨਾ ਬਈ?
ਹਾਂ, ਇਹ ਬਾਲੀ ਬਾਲੇ ਬੰਦੇ ਕਹਿੰਦੇ ਆ, ਇੱਕ ਨਹੀਂ ਕਹਿੰਦਾ।
ਇਹ ਜਦੋਂ ਹਰਜੇ ਉਦੋਂ ਕਹਿੰਦੇ ਨੇ ਜਵਾਕਾਂ ਦਾ, ਜਦੋਂ ਜਿੱਤ ਜੇ ਉਦੋਂ ਕਹਿੰਦੇ ਨੇ ਆਪਣਾ।
ਜਮਾ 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 ਬਾਈ।
ਇਹ ਵੀ ਗੱਲ ਆ ਬਈ। ਬਾਈ ਆ ਵੀ ਦੇਖੋ ਮਿੱਤਰੋ, ਸ਼ੌਂਕ ਲਈ ਬਾਈ ਕੰਮ ਕਰਦਾ ਯਾਰ, ਕਬੂਤਰਬਾਜੀ ਤਾਂ ਸ਼ੌਂਕ ਲਈ ਕਰਦਾ, ਕੋਈ ਪੈਸੇ ਖਾਤਰ ਤਾਂ ਕਰਦੇ ਨਹੀਂ। ਇੱਕ ਸਾਰਿਆਂ ਨੇ ਭਰਾਵਾਂ ਨੇ ਆਪਣੇ ਦੇਖੋ ਬਈ, ਚਾਰ ਪੈ ਬਈ ਜਿਹੜੀ ਚਾਰ ਟਾਇਰ ਵਾਲੀ ਚੀਜ਼ ਆ, ਤੁਸੀਂ ਜਿੱਤਦੇ ਹੋ, ਤੁਸੀਂ ਘਰੇ ਰੱਖਦੇ ਨਹੀਂ?
ਹਾਂ ਬਾਈ। ਨਹੀਂ ਨਹੀਂ ਬਾਈ, ਆਪਾਂ ਨੂੰ ਸ਼ੁਰੂ ਤੋਂ ਹੀ ਮਨ 'ਚ ਨਾ ਇੱਛਾ ਹੀ ਆ ਵੀ ਗੁਰੂ ਘਰ ਦੇ ਆਈ ਚੀਜ਼ ਕੋਈ ਵੀ ਜਿੱਤ ਲੈਂਦੇ ਆ।
ਓਕੇ।
ਵੈਸੇ ਮੋਸਟਲੀ ਮੇਰੇ ਕੋਈ ਵੀ ਨਹੀਂ ਚੀਜ਼ ਹੋਣੀ ਘਰੇ ਜਿੱਤੀ ਹੋਈ, ਕਾਪੀ ਕੱਪ ਆ ਬਸ ਕੱਲੇ।
ਮੋਟਰਸਾਈਕਲ ਵੀ?
ਮੋਟਰਸਾਈਕਲ ਤਾਂ ਬਾਈ ਰੱਖਦੇ ਹੀ ਨਹੀਂ ਆਪਾਂ, ਕੋਈ ਚੀਜ਼ ਰੱਖਦੇ।
ਇਹ ਬਈ ਸ਼ੌਂਕ ਵਾਲੀ ਗੱਲ ਹੀ ਆ ਫਿਰ ਹਨਾ ਬਈ, ਕੱਲਾ ਸ਼ੌਂਕ ਹੀ।
ਹਾਂ ਬਾਈ, ਇੱਕ ਆਏ ਆ ਦੇਖੋ, ਹੁਣ ਆਪਣੇ ਪਲੇਅਰ ਆ, ਕੋਈ ਮੰਨ ਲਾ ਵੀ ਕੋਈ ਦਸ ਲੱਖ ਜਿੱਤਿਆ, ਕੋਈ ਪੰਜਾਹ ਵੀ ਜਿੱਤਿਆ, ਕਿਹਦਾ ਪੈਸਾ ਦੀਂਦਾ ਬਾਈ?
ਹੂੰ ਹੂੰ
ਜੇ ਰੌਲਾ ਪਾ ਕੇ ਤੁਸੀਂ ਕਿਸੇ ਨੂੰ ਬੈਂਕ ਅਕਾਊਂਟ ਤਾਂ ਨਹੀਂ ਦਿਖਾਉਣ ਲੱਗੇ ਵੀ ਸਾਡੇ ਕੋਲ ਆਹ ਪੈਸਾ ਪਿਆ।
ਹਾਂ
ਇਹ ਤਾਂ ਬਾਈ ਆਹ ਕੱਪ ਬੋਲਦੇ ਆ ਵੀ ਕਿੰਨੀਆਂ ਜਿੱਤੇ ਆ, ਕਿੱਥੇ ਕਿੱਥੇ ਜਿੱਤੇ ਹੋਏ ਆ।
ਹਾਂ, ਇਹ ਤਾਂ ਬਈ ਹੁਣ ਚਲੋ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕਿ ਮੂੰਹੋਂ ਕਹਿਣ ਨਾਲ ਬਈ ਕੱਲੇ ਕੱਲੇ ਨੂੰ ਕਹਿਣ ਲੱਗ ਜੀ ਵੀ ਮੈਂ ਜਿੱਤਿਆ, ਉਹਦਾ ਲੋਕਾਂ ਨੇ ਦੱਸਣਾ ਬਾਈ।
ਹਾਂ ਸਹੀ ਹੈ ਨਾ। ਆਏ ਤਾਂ ਹੁਣ ਆਪਣੇ ਯਾਰਾਂ ਦੇ ਕਬੂਤਰ ਕਿੰਨੇ ਸਾਂਭਦੇ ਆ ਬਾਈ, ਉਹ ਜਿੱਤਦੇ ਆ। ਹੁਣ ਰੌਲਾ ਤਾਂ ਇਹ ਆ ਵੀ ਆਪਣਾ ਤਿਓ ਕਰਦੇ ਆ, ਉਹ ਨਾਂ ਲਿਖਾ ਦਿੰਦੇ ਆ ਜੋਤ ਹਿੱਸੋਵਾਲ।
ਹੂੰ
ਜੇ ਹੁਣ ਮੈਂ ਕਹੀ ਜਾਵਾਂ ਮੈਂ ਹੀ ਜਿੱਤਦਾ, ਇਹ ਤਾਂ ਨਹੀਂ ਹੁੰਦੀ ਗੱਲ।
ਹਾਂ
ਸਾਂਭਣ ਵਾਲਾ ਬਸ ਇਹ ਜ਼ਰੂਰ ਆ ਵੀ ਸਾਂਭਣ ਵਾਲਾ ਆਪਾਂ ਨੂੰ ਉਹ ਬੈਨੀਫਿਟ ਹੈਗਾ।
ਹੂੰ
ਉਹ ਚ ਬਾਈ ਮੇਰੀ ਖੇਡ ਵਧੀ ਜਾਂਦੀ ਹੈ ਜਦੋਂ ਰੋਜ਼ ਕਬੂਤਰ ਸਾਂਭਦਾ ਨਾ, ਉਹ ਬਾਈ ਤਜਰਬਾ ਵੀ ਰੋਜ਼ ਨਵਾਂ ਨਵੀਂ ਚੀਜ਼ ਆਉਣੀ ਆ।
ਉਹ ਤਜਰਬਾ ਵੱਧ ਨਾ।
ਹੁਣ ਖੇਡ 'ਚ ਇੰਨਾ ਜ਼ਿਆਦਾ ਨਵਾਂ ਸਿਸਟਮ ਆ ਗਿਆ ਨਾ, ਪਹਿਲੀ ਖੇਡ ਪਹਿਲੀ ਖੇਡ ਵਾਲਾ ਕੰਮ ਨਹੀਂ ਬੰਦਾ ਰਲ ਸਕਦਾ ਨਾਲ।
ਹੂੰ ਅੱਛਾ ਬਈ, ਜਿਹੜੀ ਤੁਸੀਂ ਉਸਤਾਦ ਨੇ ਖੇਡਦੇ ਸੀ, ਫਿਰ ਉਹ ਚ ਫਿਰ ਆਪ ਹੁਣ ਦੁਬਾਰੇ ਚੇਂਜ ਸਮੇਂ ਦੇ ਨਾਲ ਬਾਈ ਕਰਨਾ ਪੈਂਦਾ ਨਾ ਬਈ।
ਬਾਈ ਜਮਾ ਕੀਤੀ ਆ ਯਾਰ, ਆਹ ਕਰਨਾ ਪੈਂਦਾ ਬਾਈ, ਫੁੱਲ ਹੀ ਕਰਨਾ ਪੈਂਦਾ।
ਕਬੂਤਰਾਂ ਦਾ ਵੀ ਬਾਈ ਫਰਕ ਪਿਆਗਾ।
ਕਬੂਤਰ ਤਾਂ ਬਾਈ ਮੈਂ ਤੈਨੂੰ ਦੱਸਿਆ ਵੀ ਮੈਨੂੰ ਮੁੱਲ ਮਿਲਿਆ। ਹੁਣ ਆ ਡਾਕਟਰ ਬਾਈ ਯਾਰ ਕਿ ਤੈਨੂੰ ਮੈਂ ਕਿਹਾ ਵੀ ਨੌ ਕਿਹਦਾ ਲਵਾਂ, ਜਿਹੜਾ ਵੀ ਪੰਜਾਬ 'ਚ ਮੈਨੂੰ ਕਬੂਤਰ ਚੰਗਾ ਲੱਗਿਆ ਬਾਈ ਆਪਣੇ ਘਰੇ ਬੈਠਾ।
ਹੂੰ ਹੂੰ ਮੁੱਲ ਕਬੂਤਰ ਦੀ ਬਹੁਤ ਲੈ ਬਈ।
ਮੁੱਲ ਤਾਂ ਬਾਈ ਮੈਂ ਛੱਡਿਆ ਹੀ ਨਹੀਂ। ਮੁੱਲ ਤਾਂ ਮੁੱਲ ਵਾਲਾ ਤਾਂ ਬਾਈ ਇਹ ਸੋਚ ਲਾ ਮੇਰੇ ਘਰ ਦੇ ਹੀ ਚੰਗੇ ਆ ਜਿਹੜੇ ਮੈਨੂੰ ਕੋਈ ਕਹਿੰਦੇ ਨਹੀਂ ਆਪ।
ਹੂੰ ਸਾਹ ਦਿੱਤਾ ਬਈ।
ਹਾਂ ਬਾਈ ਫੁੱਲ ਵੀ ਕਹਿੰਦੇ ਨਹੀਂ, ਕਹਿਣ ਦਾ ਮਤਲਬ ਵੀ ਅੱਜ ਆਹ ਚੀਜ਼ ਲਿਆਂਦੀ, ਉਹ ਲਿਆਂਦੀ, ਸ਼ੌਕ ਪੂਰੇ ਆਪਦੀ ਰੀਝਾਂ ਲਾਈਆਂ ਬਾਈ ਆਪਾਂ।
ਬਈ ਹੁਣ ਵਾਲੇ ਕਬੂਤਰਾਂ ਤੇ ਜਿਹੜੇ ਪੁਰਾਣੇ ਕਬੂਤਰ ਤੁਸੀਂ ਦੇਖਦੇ ਸੀਗੇ, ਉਹ ਜ਼ਿਆਦਾਤਰ ਕਬੂਤਰਾਂ ਤੇ ਹੁਣ ਵਾਲੇ ਕਬੂਤਰਾਂ ਦਾ ਫਰਕ ਹੈਗਾ ਕੁਛ ਕੋਈ ਡਾਈ ਦਾ ਜਾਂ ਕੁਛ ਹੋਰ?
ਨਹੀਂ ਯਾਰ ਫਰਕ ਨਹੀਂ ਹੈਗਾ ਦੇਖੋ, ਨਹੀਂ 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 ਯਾਰ, ਕਬੂਤਰ ਪੁਰਾਣੇ ਹੀ ਚੱਲੀ ਜਾਂਦੇ ਆ।
ਹੂੰ
ਪਰ ਕਹਿ ਲਾ ਨਾ ਹੁਣ ਦੇਖੋ ਪਿਓ ਪੇ ਪੂਤ ਨਸਲ ਪੇ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ ਪਿਛੋਕੜ ਤਾਂ ਕਬੂਤਰਾਂ ਦਾ ਉਹਨਾਂ ਦਾ ਹੀ ਚੱਲੀ ਜਾਂਦਾ ਨਾ।
ਬਹੁਤਾ ਨਹੀਂ ਤਾਂ ਥੋੜਾ ਥੋੜਾ। ਹੂੰ ਸਹੀ ਗੱਲ ਆ ਬਾਈ।
ਸਹੀ ਹੈ ਨਾ? ਪਿਛੋਕੜ ਤਾਂ ਉਹੀ ਕਬੂਤਰ ਆ, ਬਸ ਉਹ ਆ ਇਹ ਗੱਲ ਆ ਕਿ ਕਿਸੇ ਦੇ ਕਈਆਂ ਦੇ ਸਰੀਰ ਵੱਡੇ ਹੋ ਗਏ, ਕਈਆਂ ਦੇ ਛੋਟੇ ਹੋ ਗਏ।
ਉਹ ਆਪਾਂ ਆਪਸ ਵਿੱਚ ਵੀ ਬਾਈ ਕਰ ਲਏ।
ਆਊਟ ਬਰੀਡਿੰਗ ਇਨ ਬਰੀਡਿੰਗ ਹਨਾ।
ਹਾਂ, ਉਦੋਂ ਇੰਨਾ ਹੈ ਵੀ ਨਹੀਂ ਸੀ ਬਾਈ, ਉਦੋਂ ਜਿਹੜੇ ਜੋੜੇ ਲੱਗੇ ਸੀ।
ਨਾ ਨਾ ਨਹੀਂ ਨਹੀਂ ਬਾਈ, ਉਦੋਂ ਤੇ ਉਦੋਂ ਨਹੀਂ, ਹੁਣ ਤਾਂ ਬਾਈ ਕੱਲਾ ਕੱਲਾ ਹਰ ਇੱਕ ਦਾ ਖੁੱਡਾ ਲਾਦਾ ਲਾਦਾ ਪਿੰਜਰਾ ਬਣਾਇਆ, ਕੱਲੇ ਕੱਲੇ ਨੂੰ ਮੇਲਦਾ, ਕਿਸੇ ਦਾ ਪਰਛਾਵਾਂ ਵੀ ਨਹੀਂ ਪੈਣ ਦਿੰਦਾ ਕਬੂਤਰ ਦਾ ਦੂਜੇ ਦਾ ਉੱਤੇ।
ਹੁਣ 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 ਤਕਨੀਕ ਵੀ ਬਾਈ ਬੜਾ ਸ਼ੌਂਕ ਵੀ ਵੱਧ ਗਿਆ ਹੁਣ।
ਬਾਹਲਾ ਜ਼ਿਆਦਾ ਵੱਧ ਗਿਆ ਬਾਈ,
ਹਾਂ, ਉਦੋਂ ਕਬੂਤਰਾਂ ਦਾ ਵੀ ਛੋਟੀ ਗੱਲ ਬਈ ਵੱਡੀ ਹੈਗੀ, ਹੁਣ ਆਹ ਵੀ ਮੇਨ ਚੀਜ਼ ਹੋ ਗਈ ਵੀ ਬਲੱਡ ਇੱਕੋ ਹੀ ਰਹਿਣਾ ਹੁਣ। ਅੱਗੇ ਅੱਗੇ ਵਾਲਾ ਮਿਸ ਵਾਲਾ ਤਾਂ ਹੁਣ ਕੰਮ ਹੀ ਨਹੀਂ ਰਿਹਾ ਵੀ ਕੋਈ।
ਜਮਾ
ਹਾਂ, ਕਬੂਤਰ ਦਾ ਪਰਛਾਵੇਂ ਵਾਲੀ ਗੱਲ ਵੀ ਸਹੀ ਹੈ ਬਈ ਛੋਟੀ।
ਜਮਾ ਜਮਾ ਬਾਈ।
ਤੇ ਬਈ ਇੱਕ ਨਾ ਮੈਂ ਛੋਟੀ ਗੱਲ ਸੁਣੀ ਸੀ, ਹੁਣ ਮੈਨੂੰ ਪਹਿਲਾਂ ਲੜੀਵਾਰ ਨਹੀਂ ਚੱਲਦਾ ਤੇ ਦਿਲੋਂ ਖੁੱਲ ਖੁੱਲੀਆਂ ਗੱਲਾਂ ਹੀ ਕਰਾਂਗੇ ਯਾਰ ਅੱਜ ਆਪਾਂ, ਕੋਈ ਮਿਥੀ ਇੰਟਰਵਿਊ ਨਹੀਂ ਹੈਗੀ ਵੀ ਆਪਾਂ ਆਹੀ ਪੁੱਛਣੀਆਂ ਨੇ ਸਵਾਲ, ਅੱਜ ਬਾਈ ਨਾਲ ਸਾਰੀਆਂ ਗੱਲਾਂ ਹੀ ਕਰਨੀਆਂ ਨੇ ਵੀ ਸਿੱਖਣ ਯੋਗ, ਕਿਉਂਕਿ ਬਾਈ ਦੀਆਂ ਕਿੰਨੇ ਇੰਟਰਵਿਊ ਆ ਗਏ, ਸਾਰੇ ਜਾਣਦੇ ਹੀ ਨੇ ਵੀ ਕਿੱਥੋਂ ਸ਼ੌਂਕ ਪਿਆ, ਕਿਵੇਂ ਰੱਖੇ।
ਜਿਹੜਾ ਮਰਜ਼ੀ ਪੁੱਛ, ਦੇਖ ਜਿਹੜਾ ਕੋ ਮਰਜ਼ੀ ਪੁੱਛ ਬਾਈ, ਕੋਈ ਗੱਲ ਨਹੀਂ।
ਉਹ ਗੱਲਾਂ ਨਹੀਂ ਅੱਜ ਆਪਾਂ ਕਰਦੇ, ਉਹ ਸਾਰਿਆਂ ਨੂੰ ਹੀ ਪਤਾ। ਬਈ ਇੱਕ ਪਿੰਡ ਬਾਜੀ ਹੁੰਦੀ ਆ, ਜਿਵੇਂ ਆ ਲੱਗ ਇੱਥੇ ਬਾਜੀ ਹੋ ਗਈ ਇੱਕ ਪਿੰਡ, ਇੱਥੇ ਤਾਂ ਬਾਜੀ ਪੰਜ ਵਜੇ ਨਿਬੜਦੀ ਆ, ਦੂਜੇ ਪਿੰਡ ਬਾਈ ਬਾਜੀ ਉਹ ਸੱਤ ਵੱਜ ਜਾਂਦੇ ਨੇ।
ਹਾਂ ਬਾਈ ਬਾਈ ਹਵਾ ਦਾ ਹੀ ਫਰਕ ਹੁੰਦਾ ਬਾਈ।
ਇਹ ਮੈਂ ਛੋਟੀ ਗੱਲ ਫੜੀ ਸੀ ਬਾਈ ਉਹਦੇ ਨਾਲ ਇੰਟਰਵਿਊ ਸੁਣ।
ਮੈਂ ਨਾ ਕਹੀ ਸੀ ਉਦੋਂ ਥੋੜਾ ਮੇਰਾ ਮੈਂ ਆਪਣੇ ਵਿੱਕੀ ਬਾਈ ਗੁੱਜਰ ਵਾਲੀ ਦੀ ਇੰਟਰਵਿਊ 'ਚ ਕਹੀ ਸੀ, ਇਹ ਹਵਾ ਦਾ ਫਰਕ ਹੁੰਦਾ ਬਾਈ।
ਹਾਂ, ਮੈਂ ਉਹੀ ਗੱਲ ਦੁਬਾਰੇ ਪੁੱਛਣੀ ਹੈ। ਹਾਂਜੀ, ਇਹ ਹੁੰਦਾ ਬਈ
ਬਾਈ ਗਾਰੰਟੀ ਆ ਯਾਰ, ਪਿੰਡ ਪਿੰਡ ਦਾ ਫਰਕ ਪੈ ਜਾਂਦਾ ਯਾਰ, ਜਮਾ ਜਮਾ।
ਵੈਦਰ ਦਾ ਫਰਕ ਪੈ ਜਾਂਦਾ ਬਈ। ਓਕੇ, ਮੀਨ ਉਹ ਕਈ ਪਿੰਡਾਂ ਦੇ ਨਵੀਂ ਵੱਧ ਘੱਟ ਦੂ।
ਮੈਂ ਨਹੀਂ ਨਵੀਂ ਬੜਾ ਫਰਕ ਪੈਂਦਾ ਬਾਈ, ਇਹ ਤਾਂ ਕਿਲੋਮੀਟਰ ਤੇ ਕੀ ਅੱਧੇ ਅੱਧੇ ਕਿਲੋਮੀਟਰ ਤੇ ਫਰਕ ਪੈ ਜਾਂਦਾ, ਮੌਸਮ ਦਾ ਫਰਕ ਇੰਨਾ ਪੈ ਜਾਂਦਾ ਬਾਈ।
ਸਹੀ ਗੱਲ ਆ ਬਈ। ਜਿਵੇਂ ਆਪਾਂ ਇੱਕ ਬਾਈ ਆਮ ਦੇਖਦੇ ਹੁੰਦੇ ਆ ਵੀ ਭਾਈ ਇੱਕ ਪਿੰਡ ਤਿੰਨ ਵਜੇ ਬਾਜੀ ਨਿਬੜ ਗਈ, ਇੱਕ ਵਜੇ ਲਾਮ ਨੂੰ ਬਾਗੀ, ਇਹ ਵੈਦਰ ਦਾ ਕਾਰਨ ਬਾਈ ਕਹਿੰਦਾ ਵੀ ਹੁੰਦਾਗਾ ਮੇਨ ਕਾਰਨ ਜਿਹੜਾ ਹੋ ਜਾਂਦਾਗਾ। ਇਹ ਗੱਲ ਵੀ ਬਾਈ ਫੜਨ ਵਾਲੀ ਆ
ਇਹ ਨਹੀਂ ਹੁੰਦਾ ਹੁਣ ਵਿੱਚ ਲੋਕੀ ਕਹਿਣਗੇ ਉੱਥੇ ਲੋਹਾ ਕਬੂਤਰ ਛੁੱਟੇ ਸੀ ਬਾਈ, ਸਾਰਿਆਂ ਦੇ ਘਰੇ ਹੀ ਲੋਹਾ ਵਾ, ਠੀਕ ਆ, ਹਰ ਸਾਰਿਆਂ ਦੇ ਘਰੇ ਲੋਹਾ, ਫਿਰ ਉਹਨਾਂ ਤੋਂ ਪੰਜ ਕਿਉਂ ਨਹੀਂ ਬਚੇ?
ਬਾਈ, ਉਹਨਾਂ ਚੋਂ ਇੱਕ ਅੱਧਾ ਤਾਂ ਲੋਹਾ ਨਿਕਲੇ ਹੀ ਫਿਰ। ਹਾਂ
ਉਹ ਵਿਚਾਰੇ ਦੋ ਵਜੇ ਡਿੱਗ ਪੈਂਦੇ, ਜੱਤਾਰ ਕਰ ਦਿੰਦੇ ਆ, ਦੂਏ ਸੱਤ ਵਜੇ ਕਰਦੇ ਆ।
ਹਾਂ,
ਕਬੂਤਰ ਤਾਂ ਇੱਕੋ ਜਿਹੇ ਹੁੰਦੇ ਆ, ਮੌਸਮ ਦਾ ਬੜਾ ਵੱਟਾ ਪੈ ਜਾਂਦਾ।
ਕਬੂਤਰ ਤਾਂ ਇੱਕੋ ਜਿਹੇ ਨੇ ਬਈ, ਸਹੀ ਗੱਲ ਆ ਤੁਹਾਡੀ। ਇਹ ਵੈਦਰ ਦਾ ਬਹੁਤ ਵੱਡੀ ਗੱਲ ਆ ਬਈ। ਬਈ ਉਦੋਂ ਤੇ ਹੁਣ ਦੇ ਵੈਦਰਾਂ ਚ ਉਦੋਂ ਗਰਮੀ ਵੱਧ ਹੁੰਦੀ ਸੀਗੀ, ਹੁਣ
ਬਾਈ। ਹੁਣ ਦੇਖੋ ਆਪਾਂ ਤਾਂ ਰਹੇ ਆ ਇੱਥੇ ਦੋ ਹਜ਼ਾਰ ਚਾਰ ਚੂਰ ਚ ਆਏ ਆ, ਸੁਣਦੇ ਹੁੰਦੇ ਆ ਪੁਰਾਣੇ ਬੰਦਿਆਂ ਤੋਂ ਵੀ ਗਰਮੀ ਵੱਧ ਹੁੰਦੀ ਆ, ਪਰ ਮੈਂ ਤਾਂ ਬਾਈ ਇਹ ਗੱਲ ਨੂੰ ਹੁਣ ਤਾਂ ਨਹੀਂ ਇਹ ਗੱਲ ਮੰਨਦਾ।
ਹੂੰ ਹੂੰ
ਹੁਣ ਬਾਈ ਏਸੀ ਇੰਨੇ ਲੱਗੇ ਆ, ਗਰਮੈਸ਼ ਤਾਂ ਏਸੀਆਂ ਦੀ ਬਹੁਤ ਜ਼ਿਆਦਾ ਹੁੰਦੀ ਆ।
ਹਾਂ
ਹੁਣ ਤਾਂ ਮੈਨੂੰ ਤਾਂ ਲੱਗਦਾ ਮੌਸਮ ਉਦੋਂ ਵੱਧ ਆ। ਹੁਣ ਸਾਨੂੰ ਬਹੁਤ ਬੰਦੇ ਕਹਿਣਗੇ ਬਾਈ ਸਾਡੇ ਜ਼ਿਲ੍ਹੇ 'ਚ ਗਰਮੀ ਵੱਧ ਆ।
ਹਾਂਜੀ
ਬਾਈ ਲੋਕੀ ਇਹ ਨਹੀਂ ਸੋਚਦੇ ਲੁਧਿਆਣੇ ਜ਼ਿਲ੍ਹੇ 'ਚ ਪ੍ਰਦੂਸ਼ਣ ਕਿੰਨਾ, ਸਾਡੇ ਕਬੂਤਰਾਂ ਨਾਸਾਂ ਬੰਦ ਹੋ ਜਾਂਦੀਆਂ ਉੜਦੇ ਉੜਦੇ ਦੀਆਂ, ਤੇ ਸਾਡੇ ਕਬੂਤਰ ਹੋਰ ਏਰੀਏ ਛੁੱਟਣਗੇ, ਸਾਡੇ ਤਾਂ ਉਹਦੇ ਕਹਿਣਗੇ ਸਾਡੇ ਕਬੂਤਰ ਤਾਂ ਐਂ ਕਹਿਣਗੇ ਸ਼ਿਮਲੇ 'ਚ ਉੜਦੇ ਆ, ਕਿਉਂਕਿ ਸਾਹ ਸਹੀ ਆਉਣਾ, ਜਿਹਨੂੰ ਸਾਹ ਸਹੀ ਆਉਣਾ ਉਹ ਕਿੱਥੇ ਲੋ ਮੰਨਦਾ।
ਹੂੰ ਬਈ ਆਹ ਗੱਲ ਵੀ ਤੁਹਾਡੀ ਬਈ ਡਾਕਟਰ ਮਾਨਸ ਵਾਲੇ ਬੰਦੇ ਬਈ ਕਮੈਂਟ ਕਰਦੇ ਆ ਵੀ ਸਾਡੇ ਏਰੀਏ 'ਚ ਗਰਮੀ ਵੱਧ ਆ ਬਾਈ ਵਾਲੀ ਗੱਲ।
ਜਾਇਜ਼ ਨਾ ਡਾਕਟਰ?
ਫਿਰ ਆਹ ਗੱਲ ਤਾਂ ਬਾਈ ਦੀ ਵੀ ਸਹੀ ਆ, ਲੁਧਿਆਣੇ ਤਾਂ ਫਿਰ ਪ੍ਰਦੂਸ਼ਣ ਵੀ ਬਹੁਤ ਆ ਨਾ। ਇਹਦਾ ਗੱਲ ਤਾਂ ਯਾਰ ਬਈ ਹੈਗੀ ਆ, ਗੱਲ 'ਚ ਫਰਕ ਤਾਂ ਹੈਗਾ ਯਾਰ ਬਈ।
ਹੁਣ ਬਾਈ ਦੇਖੋ ਇੱਕ ਗੱਲ ਦੱਸਦਾ, ਬਹੁਤ ਜ਼ਿਆਦਾ ਪਲੇਅਰ ਕਹਿ ਦਿੰਦੇ ਆ ਵੀ ਲੁਧਿਆਣੇ 'ਚ ਦੂਸਰਾਂ ਵਾਲੇ ਪਲੇਅਰ ਆ ਹਨਾ ਬਾਈ, ਬਾਹਲੇ ਬੰਦੇ ਕਹਿ ਦਿੰਦੇ ਆ, ਚਲੋ ਆਪਾਂ ਸੁਣੀ ਆ ਵੀ ਇੰਟਰਵਿਊ ਹਨਾ, ਬਾਈ ਲੁਧਿਆਣੇ ਜ਼ਿਲ੍ਹੇ ਚ ਇਹੋ ਜਿਹਾ ਕਿਹੜਾ ਪਲੇਅਰ ਨਹੀਂ ਵੀ ਜਿਹਨੇ ਜਿਹੜੀ ਲੋਚ ਲੀਡਾਂ ਨਹੀਂ ਮਾਰੀਆਂ।
ਹੂੰ ਹਾਂਜੀ ਹੂੰ ਹਾਂ।
ਸਭ ਤੋਂ ਵੱਧ ਲੀਡਾਂ ਲੁਧਿਆਣੇ ਜ਼ਿਲ੍ਹੇ 'ਚ ਪਲੇਅਰ ਆ ਜਿਨ੍ਹਾਂ ਨੇ ਲੀਡਾਂ ਮਾਰੀਆਂ। ਜਿਹਦਾ ਨਾਂ ਮਰਜ਼ੀ ਲੈ ਲਓ, ਆਪਾਂ ਨਾਂ ਇੱਕ ਦਾ ਨਹੀਂ, ਜਿਹਦਾ ਜਿੰਨੇ ਪਲੇਅਰ ਆ ਲੁਧਿਆਣੇ ਜ਼ਿਲ੍ਹੇ ਸਾਡੇ ਏਰੀਏ 'ਚ, ਜਗਰਾਉਂ ਤੋਂ ਲੈ ਕੇ ਡੇਹਲੋਂ ਤੱਕ ਇਹ ਸਰਕਲ ਮਾਰ ਲਓ ਬਾਈ, ਹਰ ਇੱਕ ਕਹਿੰਦਾ ਵੀ ਇਹ ਦੂਸਰਾ ਬਾਈ ਸਾਡਾ ਏਰੀਆ ਸ਼ੌਕ ਕਰਦਾ, ਸਾਨੂੰ ਸ਼ੌਕ ਆ ਦੂਸਰਾ, ਅਸੀਂ ਲੈਂਦੇ ਆ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਸਵਾਦ।
ਹੂੰ ਹਾਂ, ਗੜ੍ਹ ਨੇ ਬਈ ਲੁਧਿਆਣਾ। ਹੂੰ ਹੂੰ
ਜੇ ਅਸੀਂ ਕਹੀਏ ਬਈ ਸਾਡੇ ਜ਼ਿਲ੍ਹੇ 'ਚ ਕਹਿਰਾਂ ਨਹੀਂ ਜਾਂਦਾ ਬਾਈ, ਕਹਿਰਾਂ ਦਾ ਰਿਕਾਰਡ ਚੈੱਕ ਕਰ ਲਿਓ, ਸਾਡੇ ਏਰੀਏ 'ਚ ਕਹਿਰਾਂ ਦਾ ਰਿਕਾਰਡ ਵੱਧ ਆ, ਵੱਧ ਲੋਆਂ 'ਚ ਰਿਕਾਰਡ ਸਾਡੇ ਏਰੀਏ ਦਾ ਹੋਊ ਲੁਧਿਆਣੇ ਜ਼ਿਲ੍ਹੇ ਦਾ।
ਨਹੀਂ, ਵੱਡੇ ਸਟਾਰ ਵੀ ਨੇ ਬਈ ਲੁਧਿਆਣਾ ਜ਼ਿਲ੍ਹੇ ਦੇ, ਬਹੁਤ ਵੱਡੇ ਸਟਾਰ ਨੇ। ਲੁਧਿਆਣਾ ਜਿੱਤਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਅੱਜ ਦੀ ਡੇਟ 'ਚ। ਜੇ ਮੈਂ ਕਹਣਾ ਲੀਗ ਹੋ ਜੇ ਲੁਧਿਆਣੇ ਦੇ, ਚਲ ਸ਼ੌਂਕ ਸਾਰੇ ਭਰਾ ਕਰਦੇ ਆ, ਵਧੀਆ ਖਿਡਾਰੀ ਨੇ ਸਾਰੇ, ਪਰ ਸ਼ੌਂਕ ਲੁਧਿਆਣਾ ਜ਼ਿਲ੍ਹੇ ਦੇ ਸਟਾਰ ਵੱਧ ਹੋਏ ਨੇ ਬਈ, ਇਹ 'ਚ ਕੋਈ ਦੋ ਰਾਏ ਨਹੀਂ।
ਤੇ ਜਿੰਨੀ ਲੋ ਪਈ ਆ ਬਾਈ, ਕਿਹੜੀ ਵੱਡੀ ਬਾਜੀ ਲੁਧਿਆਣੇ ਜ਼ਿਲ੍ਹੇ ਨੇ ਨਹੀਂ ਜਿੱਤੀ।
ਹਾਂ, ਸਾਰਾ ਕੁਝ ਬਈ ਲੁਧਿਆਣੇ ਨੇ ਜ਼ਿਲ੍ਹੇ ਨੇ ਜਿੱਤਿਆ, ਇਹ ਤਾਂ ਕੋਈ ਦੋ ਰਾਏ ਨਹੀਂ।
ਪਰ ਇਹ ਗੱਲ ਕਹਿੰਦਾ ਵੀ ਦੇਖੋ ਹਰ ਇੱਕ ਪਲੇਅਰ ਹਰ ਇੱਕ ਪਲੇਅਰ ਹੁਣ ਕਈ ਪਲੇਅਰ ਬਾਈ, ਹੁਣ ਮੰਨ ਲਓ ਮੇਰੇ ਆੜੀ ਬਠਿੰਡੇ 'ਚ ਵੀ ਆ, ਮਾਨਸਾ 'ਚ ਵੀ ਆ, ਬਰਨਾਲੇ, ਸਾਰੇ ਜ਼ਿਲ੍ਹਿਆਂ 'ਚ ਦੋ ਯਾਰ ਦੋਸਤ ਆ।
ਹਾਂਜੀ। ਹੂੰ
ਕਈ ਬੰਦੇ ਬਾਈ ਬਾਜ਼ੀਆਂ ਘੱਟ ਛੱਡ ਕੇ ਰਾਜੀ ਆ। ਹੁਣ ਸਾਨੂੰ ਤਾਂ ਐ ਹੁੰਦਾ ਬਾਈ ਅਸੀਂ ਤਾਂ ਰੋਜ਼ ਬਾਜੀ ਛੱਡਣੀ ਆ। ਗੱਲ ਗੱਲ ਪੈਸੇ ਖਾਤਰ ਨਹੀਂ, ਗੱਲ ਹੈਗੀ ਸਵਾਦ ਦੀ, ਵੀ ਸਵਾਦ ਲੈਣਾ।
ਹੂੰ ਸਵਾਦ ਲੈਣਾ ਬਈ।
ਸਾਨੂੰ ਤਾਂ ਇਹ ਆ ਵੀ ਦੁਸਰ ਆ ਗਈ ਦੁਸਰ, ਕਹਿਰ ਆ ਗਈ ਕਹਿਰ।
ਵਧੀਆ ਕਿਹੜੀ ਖੇਡ ਲੱਗਦੀ ਆ ਬਈ?
ਬਾਈ ਅਸਲ 'ਚ ਦੇਖੋ ਖੇਡ ਤਾਂ ਕਹਿਰ ਦੀ ਵਧੀਆ ਯਾਰ, ਇੱਕ ਦਿਨ 'ਚ ਬੰਦਾ ਵਿਹਲਾ।
ਹੂੰ
ਦੁਸਰ 'ਚ ਤਾਂ ਐ ਹੁੰਦਾ ਬਾਈ ਦੂਏ ਰੋਜ਼ ਇੱਕ ਪਿੰਡ 'ਚ ਤੁਰਨਾ ਫਿਰਨਾ ਹਨਾ ਯਾਰ, ਫੁੱਦੂ ਜੀ ਗੱਲ ਹੋ ਜਾਂਦੀ ਹੈ।
ਅੱਛਾ ਬਈ, ਦੂਸਰ ਦੇ ਵਿੱਚ ਆਹ ਬਹੁਤ ਭਰਾ ਵੀ ਕਹਿੰਦੇ ਨੇ ਵੀ ਯਾਰ ਦੂਸਰ ਦਾ ਠੰਡੀ ਖੇਡ ਆ ਜਾਂ ਠੰਡੇ ਦਿਨਾਂ ਦੀ ਖੇਡ ਆ, ਇਹ ਖੇਡ ਤੇ ਕਹਿਰ ਦੀ ਖੇਡ ਦਾ ਫਰਕ ਹੈਗਾ ਵੀ ਔਖੀ ਸੌਖੀ ਦਾ?
ਯਾਰ ਕਹਿਰ ਵਾਲੀ ਖੇਡ ਸੌਖੀ ਆ ਬਾਈ ਯਾਰ, ਜਿਹੜਾ ਬੰਦਾ ਕਹਿੰਦਾ ਮੈਂ ਕਹਿਰ ਬਾਹਲੀ ਔਖੀ ਆ, ਕਹਿਰ ਜਿੰਨੀ ਖੇਡ ਹੀ ਨਹੀਂ ਸੌਖੀ। ਕਹਿਰ 'ਚ ਕੁੱਤੇ ਭਕਾਈ ਹੈ ਨਹੀਂ ਯਾਰ।
ਆ ਜ਼ਿਆਦਾਤਰ ਬਈ ਕਮੈਂਟ ਆਉਂਦੇ ਹੁੰਦੇ ਨੇ ਭਰਾਵਾਂ ਦੇ ਵੀ ਦੂਸਰ ਤੁਸੀਂ ਦੂਸਰ ਦਾ ਵੱਧ ਪੁੱਛਦੇ ਹੋ ਵੀ ਦੂਸਰ ਦਾ ਬਹੁਤ ਸੌਖੀ ਆ ਦੂਸਰ ਲਈ ਬਈ।
ਬਾਈ ਦੁਸਰ ਦੁਸਰ ਤੇਰੀ ਗੱਲ ਵਿਚਾਲੇ ਆ, ਦੁਸਰ 'ਚ ਬਾਈ ਬੰਦਾ ਰਾਤ ਨੂੰ ਕਈ ਵਾਰੀ ਖੜਾ ਖੜਾ ਹੀ ਸੌ ਜਾਂਦਾ।
ਹੂੰ
ਦੋ ਦਿਨ ਜਾਗਣਾ ਕਿਤੇ ਸੌਖਾ ਯਾਰ, ਛੇ ਦਿਨ ਜਾਗਣਾ ਸੌਖਾ।
ਹਾਂ
ਹੁਣ ਸਾਡੇ ਏਰੀਏ 'ਚ ਬਾਈ ਸਾਰੇ ਪਲੇਅਰ ਦੁਸਰਾ ਛੱਡਦੇ ਆ ਤੇ ਬਾਈ ਉਹ ਸਾਨੂੰ ਪਤਾ ਮਿਹਨਤ ਕਿੰਨੀ ਕਰਦੇ ਹੋਣਗੇ।
ਹੂੰ ਤੁਹਾਡੇ ਤਾਂ ਮੈਂ ਕਹਣਾ ਬਈ ਦੂਸਰ ਦੇ ਦੂਸਰ ਚ ਨਿਬੜਦੀ ਵੀ ਨਹੀਂ ਹੋਣੀ ਮੈਂ ਕਹਣਾ।
ਸਾਡੇ ਨਹੀਂ ਨਿਬੜਦੀ ਬਾਈ, ਸਾਡੇ ਸਾਡੇ ਏਰੀਏ 'ਚ ਤਾਂ ਜਮਾ ਹੀ ਨਹੀਂ। ਸਾਡੇ ਕਿਤੇ ਵੀ ਸਾਡੇ ਜ਼ਿਲ੍ਹੇ ਦੇ ਚਲੇ ਜਾਣ ਦੁਸਰ ਤਾਂ ਫਿਰ ਚਾਰ ਪੰਜ ਦਿਨਾਂ 'ਚ ਨਿਬੜੂਗੀ।
ਹੂੰ ਹਾਂ, ਤੁਹਾਡੇ ਤਾਂ ਦੂਸਰ ਦਾ ਇੱਕ ਨਾਂ ਹੀ ਰਹਿ ਗਿਆ ਵੀ ਦੂਸਰ ਛੱਡ ਦੇ ਦੂਸਰ ਵਾਲੇ ਬੰਦੇ।
ਹੁਣ ਬਾਈ ਦੂਸਰਾਂ ਦੀ ਗੱਲ ਕਰਦੇ ਆ, ਮੈਂ ਕਬੂਤਰ ਸਾਂਭਿਆ ਸੀ ਇੱਥੇ ਬਾਈ ਲੀਲਾ ਹਨਾ, ਮੈਨੂੰ ਸਾਲੀ ਕਮੈਂਟ ਰੋਕੀ ਯਾਰ, ਮੈਨੂੰ ਭੁੱਖ।